ਸਤਿ ਸ਼੍ਰੀ ਅਕਾਲ ਜੀ, ਨਿਊ ਲਾਈਫ ਹਰਬਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਮੇਰੇ ਨਾਲ ਰਵਿੰਦਰ ਸਿੰਘ ਜੀ ਨੇ ਤੇ ਅਸੀਂ ਅੱਜ ਵਿਚਾਰ ਚਰਚਾ ਕਰਾਂਗੇ ਇੱਕ ਅਜਿਹੇ ਵਿਸ਼ੇ ਦੇ ਉੱਤੇ ਜਿਸ ਤੋਂ ਲਗਭਗ ਜਵਾਨ ਵੀ ਪੀੜਿਤ ਨੇ ਤੇ ਬਜ਼ੁਰਗ ਵੀ ਪੀੜਿਤ ਨੇ, ਕੁਝ ਤੰਦਰੁਸਤ ਵੀ ਪੀੜਿਤ ਨੇ ਤੇ ਜਿਹੜੇ ਬਿਮਾਰ ਨੇ ਉਹ ਵੀ ਪੀੜਿਤ ਨੇ। ਕਾਰਨ ਕੀ ਹੈ ਇਹਦੇ ਪਿੱਛੇ ਦਾ, ਕਿਵੇਂ ਸਾਡੇ ਬਾਡੀ ਦੇ ਅੰਦਰ ਉਹ ਵਿਕਾਰ ਪੈਦਾ ਹੁੰਦਾ, ਅੱਜ ਉਹਦੇ ਤੇ ਵਿਸਤਾਰ ਨਾਲ ਚਰਚਾ ਕਰਾਂਗੇ। ਚਰਚਾ ਕਰਾਂਗੇ ਨੀਂਦ ਦੇ ਉੱਤੇ। ਨੀਂਦ ਉਨੀਂਦਰੇ ਦੇ ਵਿੱਚ, ਉਨੀਂਦਰੇ ਦਾ ਇੱਕ ਰੋਗ ਵੱਖਰਾ ਹੈਗਾ। ਨੀਂਦ ਆਉਂਦੀ ਹੈ ਫੇਰ ਵਿੱਚੋਂ ਟੁੱਟ ਜਾਂਦੀ ਹੈ, ਆਉਂਦੀ ਹੈ ਫੇਰ ਟੁੱਟ ਜਾਂਦੀ ਹੈ, ਇਹਦੇ ਤੇ ਚਰਚਾ ਕਰਾਂਗੇ। ਨੀਂਦ ਨੂੰ ਮਜ਼ਬੂਤ ਕਿਵੇਂ ਕੀਤਾ ਜਾ ਸਕਦਾ ਹੈ, ਕਿਹੜੇ-ਕਿਹੜੇ ਉਹ ਤਰੀਕੇ ਨੇ ਜਿਹਦੇ ਨਾਲ ਜਿਹੜੇ ਆ ਸਾਡੀ ਨੀਂਦ ਵਧੀਆ ਹੋ ਜਾਏਗੀ, ਤੇ ਕੀ ਕਿਹੜੇ-ਕਿਹੜੇ ਉਹ ਰੋਗ ਨੇ ਜਿਹੜੇ ਉਨੀਂਦਰੇ ਕਰਕੇ ਆਉਂਦੇ ਨੇ, ਕਿਹੜੇ-ਕਿਹੜੇ ਉਹ ਰੋਗ ਨੇ ਜਿਹੜੇ ਨੀਂਦ ਚੰਗੀ ਤਰ੍ਹਾਂ ਨਾਲ ਨਹੀਂ ਆਉਂਦੇ, ਕਿਹੜੇ-ਕਿਹੜੇ ਰੋਗ ਨੇ ਜੇਕਰ ਆਪਾਂ ਆਪਣੀ ਨੀਂਦ ਨੂੰ ਮਜ਼ਬੂਤ ਕਰ ਲਈਏ, ਵਧੀਆ ਕਰ ਲਈਏ ਤੇ ਉਹਦੇ ਨਾਲ ਆਪਾਂ ਉਹ ਰੋਗ ਬਿਨਾਂ ਕਿਸੇ ਦਵਾਈ ਤੋਂ, ਬਿਨਾਂ ਕਿਸੇ ਹੋਰ ਜਿਹੜੇ ਚੀਜ਼ਾਂ ਨੂੰ ਫੋਲੋ ਕੀਤੇ ਆਪਾਂ ਉਹ ਠੀਕ ਕਰ ਸਕਦੇ ਹਾਂ। ਅੱਜ ਰਵਿੰਦਰ ਸਿੰਘ ਜੀ ਤੋਂ ਜਾਣਦੇ ਹਾਂ। ਰਵਿੰਦਰ ਜੀ, ਤੁਹਾਡਾ ਨਿਊ ਲਾਈਫ ਹਰਬਲ ਤੇ ਬਹੁਤ-ਬਹੁਤ ਸਵਾਗਤ ਹੈ ਜੀ।
Thank you ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਵੀ, ਮੇਰੇ ਦਰਸ਼ਕਾਂ ਵੱਲੋਂ ਵੀ। ਰਵਿੰਦਰ ਜੀ, ਉਨੀਂਦਰਾ ਇੱਕ ਅਜਿਹਾ ਰੋਗ ਹੈ ਜਿਹੜਾ ਕਿ ਅੱਗੇ ਹੋਰ ਬਹੁਤ ਸਾਰੇ ਰੋਗਾਂ ਨੂੰ ਜਨਮ ਦਿੰਦਾ ਹੈ, ਤੇ ਨੀਂਦ ਚੰਗੀ ਨਾ ਆਉਣਾ ਵੀ ਆਪਣੇ ਆਪ ਵਿੱਚ ਰੋਗ ਹੈਗਾ।
ਜੀ।
ਨੀਂਦ ਜੇਕਰ ਨਹੀਂ ਆ ਰਹੀ ਤਾਂ ਉਹਦੇ ਨਾਲ ਬਹੁਤ ਸਾਰੇ ਰੋਗ ਜਿਹੜੇ ਨੇ ਉਹ ਸਾਡੀ ਸਰੀਰ ਨੂੰ ਘੇਰ ਲੈਂਦੇ ਨੇ, ਤੇ ਜੇਕਰ ਨੀਂਦ ਆਪਾਂ ਵਧੀਆ ਕਰ ਲਈਏ ਤੇ ਉਹ ਰੋਗ ਜਿਹੜੇ ਕਿ ਸਾਡੇ ਬਾਡੀ ਦੇ ਅੰਦਰ ਹੈਗੇ ਨੇ ਤੇ ਜਿਨ੍ਹਾਂ ਦੇ ਬਾਰੇ ਸਾਨੂੰ ਸਮਝ ਨਹੀਂ ਆ ਰਿਹਾ, ਉਹ ਰੋਗ ਵੀ ਅਸੀਂ ਠੀਕ ਕਰ ਸਕਦੇ ਹਾਂ। ਨੀਂਦ ਨਹੀਂ ਆ ਰਹੀ ਸਾਨੂੰ ਸਟ੍ਰੈਸ ਵੀ ਹੋਏਗਾ, ਨੀਂਦ ਨਹੀਂ ਆ ਰਹੀ ਸਾਨੂੰ ਖਿਝ ਵੀ ਚੜੇਗੀ, ਨੀਂਦ ਨਹੀਂ ਆ ਰਹੀ ਸਾਡਾ BP we up and down ਹੋਏਗਾ, ਭੁੱਖ ਦੇ ਉੱਤੇ ਵੀ ਅਸਰ ਪਏਗਾ, ਲੀਵਰ ਤੇ ਵੀ ਅਸਰ ਪਏਗਾ, ਸਾਡੀ ਬਾਡੀ ਦੇ ਅੰਦਰ ਕੋਰਟੀਸੋਲ ਦੇ ਇਫੈਕਟ ਦੇ ਉੱਤੇ ਵੀ ਅਸਰ ਪਏਗਾ, ਹੋਰ ਬਹੁਤ ਸਾਰੀਆਂ ਚੀਜ਼ਾਂ ਦੇ ਉੱਤੇ ਅਸਰ ਪਏਗਾ। ਕਿੱਦਾਂ ਦੇਖਦੇ ਹੋ ਤੁਸੀਂ ਨੀਂਦ ਨੂੰ?
ਕੁਲਵੰਤ ਜੀ, ਬਹੁਤ ਸਿੰਪਲ ਜੀ ਗੱਲ ਹੈ। ਦਿਨ 'ਚ ਆਪਾਂ ਬਾਡੀ ਨੂੰ, ਸਰੀਰ ਨੂੰ ਯੂਜ਼ ਕਰਦੇ ਹਾਂ। ਇਹਦੇ 'ਚ cell, ligaments, muscle wear and tear ਹੁੰਦੇ ਆ। ਸਾਰਾ ਦਿਨ ਸਰੀਰ ਚੱਲਦਾ ਹੈ। ਰਾਤ ਨੂੰ ਆਪਣੀ ਬਾਡੀ ਪੈਰਾਸਿੰਪੈਥੈਟਿਕ ਗਲੈਂਡ, ਜਿਸ 'ਚ ਰੈਸਟ ਐਂਡ ਡਾਈਜੈਸਟ ਕੰਮ ਕਰਦਾ ਹੈ, ਜਿਹੜਾ ਰਿਪੇਅਰ ਕਰਦਾ ਹੈ, ਉਹ ਸਿਸਟਮ ਔਨ ਹੁੰਦਾ ਹੈ। ਆਪਣੀ ਬਾਡੀ 'ਚ ਦੋ ਸਿਸਟਮ ਹੈ, ਇੱਕ ਔਨ, ਇੱਕ ਆਫ। ਔਨ ਹੈ ਜਿਹਨੂੰ ਸਟ੍ਰੈਸ ਵਾਲਾ ਆਪਾਂ ਕਹਿੰਦੇ ਹਾਂ, ਫਾਈਟ ਔਰ ਫਲਾਈਟ। ਆਫ ਹੈ ਰੈਸਟ ਐਂਡ ਡਾਈਜੈਸਟ। ਇਹ ਫਾਈਟ ਐਂਡ ਫਲਾਈਟ ਆਪਾਂ ਨੂੰ ਯੂਜ਼ ਕਰਨ ਦਿੰਦਾ ਬਾਡੀ। ਰਾਤ ਨੂੰ ਆਪਾਂ ਨੂੰ ਰਿਪੇਅਰ ਚਾਹੀਦੀ ਹੈ। ਜਿਵੇਂ ਤੁਸੀਂ ਪੂਰਾ ਦਿਨ ਆਪਣਾ ਮੋਬਾਈਲ ਵਰਤਦੇ ਹੋ, ਰਾਤ ਨੂੰ ਚਾਰਜਿੰਗ ਲਾ ਦਿੰਦੇ ਹੋ ਤੇ ਅਗਲੇ ਦਿਨ ਤੁਸੀਂ ਫਿਰ ਉਹਨੂੰ ਯੂਜ਼ ਕਰ ਸਕਦੇ ਹੋ। ਐਵੇਂ ਬੈਟਰੀ ਵਾਂਗੂ ਬਾਡੀ ਦੇ ਵਿੱਚ ਵੀ ਆਪਣੇ ਬੈਟਰੀ ਇੱਕ ਸਿਸਟਮ ਹੈ ਜਿਹੜਾ ਆਪਣੀ ਬਾਡੀ ਨੂੰ ਰੀਜਨਰੇਟ ਕਰਦਾ, ਉਹਨੂੰ ਦੁਬਾਰਾ ਤੰਦਰੁਸਤ ਕਰਦਾ, ਉਹਦੇ ਚ ਪ੍ਰੋਪਰ ਰਿਪੇਅਰ ਕਰਦਾ। ਹੁਣ ਇਹ ਰਿਪੇਅਰ ਕਦ ਹੁੰਦੀ ਹੈ? ਜਦ ਆਪਾਂ ਸੌਂਦੇ ਹਾਂ। ਜਿਹੜਾ ਬੰਦਾ ਸੋ ਨਹੀਂ ਰਿਹਾ, ਉਹਦੀ ਏਜ ਵੱਧਦੀ ਹੈ।
ਉਹਨੂੰ ਡਿਪਰੈਸ਼ਨ, ਐਂਗਜ਼ਾਇਟੀ, ਸਟ੍ਰੈਸ ਦੀ ਸ਼ਿਕਾਇਤ ਆ ਜਾਂਦੀ ਹੈ, insomnia ਦੀ ਬਿਮਾਰੀ ਆ ਜਾਂਦੀ ਹੈ। ਔਰ ਇਹ ਲੋਕੀ ਸੈਕਸ਼ੂਅਲ ਪ੍ਰੋਬਲਮਸ 'ਚ ਫਸ ਜਾਂਦੇ ਆ। ਇਹਨਾਂ ਦਾ ਸਟਮਕ ਐਸਿਡ ਘਟ ਜਾਂਦਾ ਤਾਂ ਇਹਨਾਂ ਨੂੰ ਕੈਲਸ਼ੀਅਮ, ਮੈਗਨੀਸ਼ੀਅਮ ਦੀ ਡੈਫੀਸ਼ੀਐਂਸੀ ਹੋ ਜਾਂਦੀ ਹੈ। ਇਹ ਇੱਕ ਇਹੀ ਚੀਜ਼ ਹੈ, ਜਿਹੜਾ ਵਧੀਆ ਸੌਂਦਾ ਨਾ, ਉਹ ਆਪਣੇ ਬਿਮਾਰੀਆਂ ਤੋਂ ਦੂਰ ਹੈ। ਇਹ ਇੱਕ ਕਹਾਵਤ ਹੈ ਨਾ, ਕਿਹੜਾ ਜਿਹੜਾ ਪਹਿਲੇ ਘੋੜੇ ਵੇਚ ਕੇ ਸੋ ਗਿਆ, ਉਹਦੇ ਵਰਗਾ ਤਾਂ ਮਜ਼ਾ ਹੀ ਕੋਈ ਨਹੀਂ ਹੈ। ਮਗਰ ਘੋੜੇ ਵੇਚ ਕੇ ਸੌਣ ਵਾਲੀ ਚੀਜ਼ ਅੱਜ ਦੇ ਟਾਈਮ 'ਚ ਬਹੁਤ ਹੀ ਗਿਣੇ ਚੁਣੇ, ਜਿਵੇਂ ਆਪਾਂ ਕਹਾਂਗੇ ਜਿਹੜੇ ਰੱਬ ਦੇ ਉਤਾਰੇ ਹੋਏ ਬੰਦੇ ਕੋਲ ਰਹਿ ਗਈ। ਬਾਕੀ ਲੋਕੀ ਇਹ ਸ਼ਮਤਾ ਖੋ ਚੁੱਕੇ ਹੈ। ਉਹਦੇ ਪਿੱਛੇ ਕਾਰਨ ਨੇ, ਉਹਦੇ ਪਿੱਛੇ ਰੀਜ਼ਨਸ ਨੇ, ਉਹ ਸਾਰਿਆਂ ਦੇ ਨਾਲ ਸਾਰਿਆਂ ਬਾਰੇ ਵਿਸਤਾਰਪੂਰਵਕ ਇੱਕ ਗੱਲ ਕਰਾਂਗੇ ਆਪਾਂ ਅੱਜ। ਜੀ।
ਜੀ, ਤੇ ਰੀਜ਼ਨ ਇਹਦੇ ਅੱਡ ਅੱਡ ਨੇ। ਜਿਹੜੇ ਉਨੀਂਦਰੇ ਦੇ ਕਾਰਨ ਜਿਹੜੇ ਹੈਗੇ ਨੇ ਸਾਨੂੰ ਰੋਗ ਜਿਹੜੇ ਨੇ, ਪਹਿਲੀ ਗੱਲ ਤਾਂ ਆਪਾਂ ਨੂੰ ਇਹ ਪਤਾ ਲੱਗਣਾ ਚਾਹੀਦਾ ਕਿ ਆਪਾਂ ਨੂੰ ਉਨੀਂਦਰਾ ਹੁੰਦਾ ਕਿਉਂ ਹੈ।
ਜੀ ਕੁਲਵੰਤ ਜੀ, ਆਪਣੀ ਬਾਡੀ 'ਚ ਨਾ ਇੱਕ ਨਰਵਸ ਸਿਸਟਮ ਹੈ ਜਿਹੜਾ ਰਿਲੈਕਸ ਕਰਾਉਂਦਾ ਆਪਾਂ ਨੂੰ। ਉਹ ਰਿਲੈਕਸ ਤਾਂ ਕਰਵਾਉਂਦਾ ਹੈ ਜਦ ਆਪਣੀ ਬਾਡੀ 'ਚ ਇੱਕ ਵਿਟਾਮਿਨ ਹੁੰਦਾ ਹੈ ਥਾਇਆਮਿਨ। ਮੈਂ ਬਹੁਤ ਵਾਰੀ ਗੱਲ ਕਰਦਾ B1 ਥਾਇਆਮਿਨ। ਅਸੀਂ ਨਿਊਟ੍ਰੀਸ਼ਨਲ ਈਸਟ ਦੇ ਕੇ ਬਹੁਤ ਲੋਕਾਂ ਨੂੰ ਤੰਦਰੁਸਤ ਕਰਿਆ ਇਸੀ ਕਰਕੇ। ਉਹ ਕੀ ਕਰਦਾ ਹੈ, ਜਦ ਤੁਹਾਡੀ ਬਾਡੀ 'ਚ B1 ਹੈ, ਤੁਹਾਡੀ ਨਰਵਸ ਸਿਸਟਮ ਕਾਮ ਹੈ। B1 ਤੁਹਾਨੂੰ ਅਵੇਕ ਵੀ ਕਰਦਾ ਤੇ ਰਾਤ ਨੂੰ ਸੌਣ ਦੀ ਸ਼ਕਤੀ ਵੀ ਦਿੰਦਾ ਹੈ। ਹੁਣ ਜਿਹੜੀ ਵੀ ਚੀਜ਼ ਤੁਹਾਡੀ ਬਾਡੀ 'ਚੋਂ ਵਿਟਾਮਿਨ B1 ਥਾਇਆਮਿਨ ਨੂੰ ਮਾਰ ਦੇਗੀ, ਉਹ ਨੀਂਦ ਦਾ ਦੁਸ਼ਮਣ ਹੈ। ਪਹਿਲੀ ਚੀਜ਼ ਕੁਲਵੰਤ ਜੀ, ਉਹਨੂੰ ਕੀ ਮਾਰਦੀ ਹੈ? ਕੈਫੀਨ। ਕਾਫੀ ਜਾਂ ਚਾਹ ਤੁਹਾਡੇ ਬਾਡੀ ਚੋਂ B1 ਥਾਇਆਮਿਨ ਨੂੰ ਮਾਰ ਦਿੰਦਾ ਹੈ। ਦੂਜੀ ਚੀਜ਼ ਕੁਲਵੰਤ ਜੀ, ਹੱਸੋਗੇ ਤੁਸੀਂ, ਕਹੋਗੇ ਰਵਿੰਦਰ ਉੱਥੇ ਗੱਲ ਘੁਮਾ ਲਿਆਂਦਾ। ਚੀਨੀ। ਚੀਨੀ ਸਿੱਧਾ ਆਪਣੇ ਬਾਡੀ ਚੋਂ ਥਾਇਆਮਿਨ ਕੱਟਦੀ ਹੈ। ਥਾਇਆਮਿਨ ਨਰਵਸ ਦਾ, ਦੇਖੋ ਐਗਜ਼ਾਮਪਲ ਦੇਣਾ, ਥਾਇਆਮਿਨ ਨਰਵਸ ਦਾ ਵਿਟਾਮਿਨ ਹੈ। ਤਾਂ ਹੀ ਜਿਹਦੀ ਬਲੱਡ ਸ਼ੂਗਰ ਵਧੀ ਹੁੰਦੀ ਹੈ, ਉਹਨਾਂ ਦੇ ਹੱਥਾਂ ਦੀ ਤੇ ਪੈਰਾਂ ਦੀ ਉਂਗਲੀਆਂ ਖਰਾਬ ਹੋਣੀਆਂ ਸ਼ੁਰੂ ਹੁੰਦੀਆਂ ਨੇ, ਕਿਉਂਕਿ ਨਰਵ ਡੈਮੇਜ ਹੋਣੀ ਸ਼ੁਰੂ ਹੋ ਗਈ। ਉਹਨੂੰ ਨਿਊਰੋਪੈਥੀ ਦੀ ਬਿਮਾਰੀ ਕਹਿੰਦੇ ਆ, ਹੈਨਾ। ਤੇ ਜਿਹੜਾ ਥਾਇਆਮਿਨ ਹੈ, ਇਹਨੂੰ ਹੋਰ ਕੀ ਚੀਜ਼ ਘਟਾਉਂਦੀ ਹੈ? ਮੈਦਾ, ਆਟਾ, ਤਲਿਆ ਹੋਇਆ ਮੈਦਾ, ਤਲਿਆ ਹੋਇਆ ਆਟਾ, ਇਹ ਥਾਇਆਮਿਨ ਨੂੰ ਡਾਊਨ ਕਰਦਾ ਹੈ। ਹੋਰ ਥਾਇਆਮਿਨ ਨੂੰ ਕੀ ਡਾਊਨ ਕਰਦਾ ਹੈ? ਜਿਹੜੇ ਲੋਕੀ ਕਈ ਬਿਨਾਂ ਗੱਲੋਂ ਸਟ੍ਰੈਸ ਦੀ ਦਵਾਈਆਂ ਖਾਈ ਜਾਂਦੇ ਆ, ਡਿਪਰੈਸ਼ਨ ਦੀ ਦਵਾਈਆਂ ਖਾਈ ਜਾਂਦੇ ਆ, ਡਿਪਰੈਸ਼ਨ ਨੂੰ ਡੀਲ ਨਹੀਂ ਕਰਦੇ, ਦਵਾਈਆਂ ਖਾਣਾ ਜ਼ਿਆਦਾ ਈਜ਼ੀ ਸਮਝਦੇ ਆ। ਹੋਰ ਥਾਇਆਮਿਨ ਨੂੰ ਸਭ ਤੋਂ ਜ਼ਿਆਦਾ ਕੀ ਮਾਰਦਾ? ਅਲਕੋਹਲ। ਜਿੰਨੀ ਅਲਕੋਹਲ ਓਨਾ ਥਾਇਆਮਿਨ ਘੱਟ। ਜਿਹੜੇ ਨਸ਼ੇ ਖਾਂਦੇ ਆ ਜਿਹੜੇ ਲੋਕ, ਉਹਦੇ ਬਾਡੀ 'ਚ ਕੀ ਘਟਦਾ ਹੈ? ਥਾਇਆਮਿਨ। ਥਾਇਆਮਿਨ ਨਰਵਸ ਨੂੰ ਬਚਾ ਕੇ ਰੱਖਦਾ ਹੈ। ਥਾਇਆਮਿਨ ਅੱਛੀ ਨੀਂਦ ਲਿਆਉਣ 'ਚ ਹੈਲਪ ਕਰਦਾ ਹੈ। ਥਾਇਆਮਿਨ ਸਟ੍ਰੈਸ ਨੂੰ ਲੋ ਰੱਖਦਾ ਹੈ। ਥਾਇਆਮਿਨ B1 nutritional East 'ਚ ਹੈ ਤੇ ਕਈ ਚੀਜ਼ਾਂ 'ਚ ਹੈ। ਤਾਂ ਪਹਿਲੀ ਚੀਜ਼ ਹੈ ਚੀਨੀ, ਕਾਰਬਸ, ਪੁੱਠੀਆਂ ਸਿੱਧੀਆਂ ਜਿਹੜੀਆਂ ਗੋਲੀਆਂ ਜਿਹੜੇ ਲੋਕੀ ਬਿਨਾਂ ਗੱਲੋਂ ਦਵਾਈਆਂ ਖਾਈ ਜਾਂਦੇ ਆ ਜਾਂ ਕੋਈ ਨਸ਼ਾ ਖਾਂਦਾ ਹੈ, ਇਹ ਤੁਹਾਡੇ ਸਰੀਰ 'ਚ ਥਾਇਆਮਿਨ ਮਾਰਦਾ। ਚਾਹ, ਕਾਫੀ, ਇਹ ਪਹਿਲਾ ਕਾਰਨ ਹੈ ਨੀਂਦ ਡਿਸਟਰਬ ਹੋਣ ਦਾ।
ਦੂਜਾ ਕਾਰਨ ਕੁਲਵੰਤ ਜੀ, ਸਟ੍ਰੈਸ। ਸਟ੍ਰੈਸ ਬੋਡੀ 'ਚ ਕੀ ਮਾਰਦਾ ਹੈ? ਥਾਇਆਮਿਨ। ਅਗਰ ਸਟ੍ਰੈਸ ਹੋਰ ਕੀ ਕਰਦਾ ਹੈ? ਦੇਖੋ, ਜਦ ਸਵੇਰੇ ਤੁਸੀਂ ਉੱਠਦੇ ਹੋ ਨਾ, ਤੁਸੀਂ ਸਵੇਰੇ ਇੱਕ ਲੜਾਈ ਲਈ ਤਿਆਰ ਹੋ। ਮਤਲਬ ਕਿਹੜੀ ਲੜਾਈ? ਹਰ ਰੋਜ਼ ਦਾ ਕੰਮ ਇੱਕ ਲੜਾਈ ਹੈ। ਤੁਹਾਡੀ ਬਾਡੀ ਇੱਕ ਹਾਰਮੋਨ ਬਣਾਉਂਦੀ ਹੈ ਕੋਰਟੀਸੋਲ, ਤੁਹਾਨੂੰ ਸਵੇਰੇ ਸਵੇਰੇ ਸਤਰਕ ਕਰਨ ਲਈ। ਮਗਰ ਜਿਹੜੇ ਲੋਕੀ ਸਟ੍ਰੈਸ 'ਚ ਨੇ, ਉਹ ਫਸ ਗਏ, ਉਹਨਾਂ ਦੀ ਗਰਾਰੀ ਫਸ ਗਈ ਕੋਰਟੀਸੋਲ 'ਚ। ਹੁਣ ਉਹ ਜਾਂ ਤਾਂ ਬੈੱਡ 'ਚ ਰਹੇ ਹੈ ਸੌਣ ਲਈ, ਮਗਰ ਉਹਨਾਂ ਦੀ ਬਾਡੀ ਕਿਸ ਚੀਜ਼ 'ਚ ਮੋਡ 'ਚ ਹੈ? ਸਟ੍ਰੈਸ ਮੋਡ 'ਚ, ਫਾਈਟ ਐਂਡ ਫਲਾਈਟ ਮੋਡ 'ਚ। ਇੱਕ ਬਹੁਤ ਸਿੰਪਲ ਜਿਹੀ ਐਕਸਰਸਾਈਜ਼ ਹੈ ਕੁਲਵੰਤ ਜੀ, ਜਿਹੜੇ ਲੋਕ ਰਾਤ ਨੂੰ ਸੌਣ ਤੋਂ ਪਹਿਲਾਂ ਅੱਧਾ ਘੰਟਾ ਤੋਂ 45 ਮਿੰਟ ਸੈਰ ਕਰਦੇ ਆ, ਉਹਨਾਂ ਦੀ ਨੀਂਦ ਦੀ ਕੁਆਲਿਟੀ ਬਾਕੀ ਲੋਕਾਂ ਨਾਲੋਂ 70% ਵਧੀਆ ਹੁੰਦੀ ਹੈ, ਸਿਰਫ ਅੱਧੇ ਘੰਟੇ ਦੀ ਸੈਰ। ਹੁਣ ਉਹ ਸੈਰ ਕੀ ਕਰਦੀ ਹੈ? ਉਹ ਤੁਹਾਨੂੰ ਸਟ੍ਰੈਸ ਤੋਂ ਡਾਊਨ ਕਰ ਦਿੰਦੀ ਹੈ। ਦੇਖੋ, ਜੇ ਤੁਸੀਂ ਸਮਝੋ, ਜਿਹਨੂੰ ਨੀਂਦ ਨਹੀਂ ਆਉਂਦੀ ਉਹਨੂੰ ਡਾਕਟਰ ਗੋਲੀ ਕਿਹੜੀ ਦਿੰਦਾ? ਨੀਂਦ ਲਿਆਉਣ ਦੀ ਗੋਲੀ 'ਚ ਹੁੰਦਾ ਕੀ ਹੈ? ਹਲਕਾ ਜਿਹਾ ਨਸ਼ਾ। ਨਸ਼ਾ ਕੀ ਕਰਦਾ ਹੈ? ਉਹ ਸਟ੍ਰੈਸ ਘੱਟ ਦਿੰਦਾ ਹੈ। ਜਿਹੜੀ ਚੀਜ਼ ਨੇ ਸਟ੍ਰੈਸ ਘੱਟਤਾ, ਜਿਹੜੀ ਚੀਜ਼ ਨੇ ਤੁਹਾਡਾ ਸਟ੍ਰੈਸ ਲੋ ਕਰਤਾ, ਕਈ ਲੋਕ ਦਾਰੂ ਪੀਂਦੇ ਆ ਸੌਣ ਲਈ, ਉਹਦਾ ਫਾਇਦਾ ਕੀ ਹੈ ਉਹ ਚੀਜ਼ਾਂ ਦਾ ਕੁਲਵੰਤ ਜੀ? ਉਹਦੇ ਨਾਲ ਹੁੰਦਾ ਕੀ ਹੈ? ਨੀਂਦ ਆ ਗਈ ਕਿਉਂਕਿ ਸਟ੍ਰੈਸ ਡਾਊਨ ਹੋ ਗਿਆ। ਮਗਰ ਸਭ ਤੋਂ ਫ੍ਰੀ ਇਲਾਜ ਹੈ ਸਟ੍ਰੈਸ ਕੱਟਣ ਦਾ, ਲੰਬੀ ਸੈਰ, ਥਾਇਆਮਿਨ ਹੈ ਨਾ, ਅਸ਼ਵਗੰਧਾ, ਇਹ ਸਟ੍ਰੈਸ ਨੂੰ ਬਾਡੀ ਚੋਂ ਘਟਾਉਂਦਾ ਹੈ। ਲਓ ਕੁਲਵੰਤ ਜੀ, ਅੱਜ ਕੱਲ੍ਹ ਦੀ ਨਵੀਂ ਬਿਮਾਰੀ ਜਿਹੜੀ ਕਿ ਜਿਹਦੇ ਕਰਕੇ ਯੰਗ ਬੱਚਿਆਂ ਨੂੰ ਜ਼ਿਆਦਾ ਇਹ ਦਿੱਕਤ ਆ ਰਹੀ ਹੈ ਨੀਂਦ ਦੀ, ਟੀਵੀ ਜਾਂ ਸਕਰੀਨ ਦੇਖ ਕੇ 12 ਵਜੇ ਤੱਕ ਫਿਰ ਬੈੱਡ ਤੇ ਗਏ। ਕੁਲਵੰਤ ਜੀ, ਹੁਣ ਆਪਣੀ ਬਾਡੀ ਨਾ ਇਸ ਪਲੈਨਟ ਤੇ ਪਤਾ ਨਹੀਂ ਕਿੰਨੇ ਲੱਖਾਂ ਸਾਲ ਤੋਂ ਡਿਵੈਲਪ ਹੋਈ ਹੈ, ਹੈ ਨਾ, ਇਵੋਲਵ ਹੋਈ ਹੈ ਵਰਡ ਹੈ। ਹੁਣ ਇਹ ਸੂਰਜ ਨਾ ਬਾਡੀ ਦੇ ਨਾਲ ਇੱਕ ਕਨੈਕਸ਼ਨ ਰੱਖਦਾ ਬੜਾ ਇੰਪੋਰਟੈਂਟ। ਸਵੇਰੇ ਇਹ ਆਪਣੀ ਬਾਡੀ ਨੂੰ ਇੱਕ ਉਹ ਦਿੰਦਾ ਇੰਡੀਕੇਟਰ ਜਾਂ ਕਹਿ ਦੋ ਕਮਾਂਡ ਦਿੰਦਾ, ਹਾਂ ਵੀ ਤਿਆਰ ਹੋ ਜਾ ਲੜਾਈ ਲਈ। ਰਾਤ ਨੂੰ ਇਹ ਕਹਿੰਦਾ, ਹਾਂ ਵੀ ਤਿਆਰ ਹੋ ਜਾ ਰੈਸਟ ਐਂਡ ਡਾਈਜੈਸਟ ਚਾਰਜਿੰਗ ਲਈ। ਹੁਣ ਜਿਹੜਾ ਇਹਨੂੰ ਤੋੜਨ ਦੀ ਕੋਸ਼ਿਸ਼ ਕਰ ਰਿਹਾ, ਉਹ ਆਪਣੀ ਬੇਸਿਕ ਨੇਚਰ ਨੂੰ ਤੋੜ ਰਿਹਾ। ਜਿੰਨੇ ਕਾਲ ਸੈਂਟਰ ਵਾਲੇ ਬੱਚੇ ਨਹੀਂ ਹੈ ਜਿਹੜੇ ਰਾਤ ਨੂੰ ਡਿਊਟੀਆਂ ਲੈਂਦੇ ਨੇ, ਇਹਨਾਂ ਨੂੰ ਫਿਊਚਰ 'ਚ ਡਿਪਰੈਸ਼ਨ ਜਾਂ ਸੈਕਸ਼ੂਅਲ ਹੈਲਥ ਜਮੀ ਖਤਮ ਹੋ ਜਾਂਦੀ ਹੈ। ਕਿਉਂ? ਇਹਨਾਂ ਨੇ ਸਰਕਲ ਤੋੜਤਾ। ਤੁਸੀਂ ਦੇਖੋ ਕੁਲਵੰਤ ਜੀ, ਕਿਸ ਦਿਨ ਨਾ ਤੁਸੀਂ ਅਗਰ ਤੁਸੀਂ ਹਰ ਰੋਜ਼ 10 ਵਜੇ ਸੌਂਦੇ ਹੋ, 1 ਵਜੇ ਤੱਕ ਜਾਗ ਕੇ ਦੇਖਿਓ, ਐ ਨਿਕਲ ਜੂ ਦੀ ਜਾਨ। ਹੈ ਨਾ? ਕਿਉਂ ਨਿਕਲਦੀ ਹੈ? ਬਣ ਗਿਆ, ਮੈਂ ਨਹੀਂ ਬਣਾਇਆ, ਤੁਸੀਂ ਬਣਾਇਆ, ਆਪਾਂ ਬਣਾਇਆ, ਇਕੱਠੇ ਨੇ ਬਣਾਇਆ, ਲੱਖਾਂ ਸਾਲ ਤੋਂ ਆਪਾਂ ਇਸ ਸਰਕਲ 'ਚ ਹਾਂ। ਹੁਣ ਜਿਹੜਾ ਬੱਚਾ 10:30 ਦੀ ਜਗ੍ਹਾ ਤੇ 12 ਵਜੇ ਤੱਕ ਸਕਰੀਨ ਹੀ ਦੇਖੀ ਗਿਆ, ਸਕਰੀਨ ਦਾ ਫੋਟੋਨਸ, ਲਾਈਟ ਕਰਦੀ ਹੈ ਬ੍ਰੇਨ ਦੇ ਸੈਲਸ ਨੂੰ ਐਕਟੀਵੇਟ। ਹੁਣ ਤੁਸੀਂ 12 1 ਵਜੇ ਤੱਕ ਵੀ ਦੇਖਿਆ ਸਕਰੀਨ, ਉਹਨੇ ਸਾਰੇ ਬ੍ਰੇਨ ਦੇ ਸੈਲਸ ਨੂੰ ਕਰਤਾ ਐਕਟੀਵੇਟ। ਉਹਦੇ ਚ ਰੌਲਾ ਕੀ ਹੈ? ਆਪਾਂ ਨੂੰ ਨੀਂਦ ਲਿਆਂਦੀ ਇੱਕ ਹਾਰਮੋਨ, ਉਹਦਾ ਮੈਂ ਤੁਹਾਨੂੰ ਮਾਈਂਡ 'ਚ ਬ੍ਰੇਨ 'ਚ ਬਣਦਾ, ਤੁਹਾਨੂੰ ਨੀਂਦ ਆਉਂਦੀ ਹੈ।
ਜਦ ਤੱਕ ਲਾਈਟ ਪੈ ਰਹੀ ਅੱਖਾਂ 'ਚ, ਮੈਲਾਟੋਨਿਨ ਬਣੇਗਾ ਨਹੀਂ। ਫਿਰ ਤੁਸੀਂ ਇੱਕ ਵਾਰੀ ਸੌਣ ਦੇ ਲਈ ਗਏ, ਹੁਣ ਨੀਂਦ ਨਹੀਂ ਆ ਰਹੀ। <laughs> ਕਿਉਂ? ਦੇਖ ਕੇ ਲਾਈਟਾਂ ਗਏ ਹੋ। ਜਦ ਇੰਨੀਆਂ ਲਾਈਟਾਂ ਦੇਖਦੇ ਹੋ ਤੇ ਫਿਰ ਸੌਣ ਦੀ ਕੋਸ਼ਿਸ਼ ਕਰਦੇ ਹੋ ਤੇ ਨੀਂਦ ਨਹੀਂ ਆਉਂਦੀ। ਤੇ ਉੱਪਰੋਂ ਦੀ ਸਕਰੀਨ ਤੇ ਨਾ ਲੋਕੀ ਕੋਈ ਚੱਜ ਦੀ ਚੀਜ਼ ਥੋੜੀ ਦੇਖ ਰਹੇ ਹੈ, ਕਿਹਨੇ ਕਿਹਨੂੰ ਮਾਰਤਾ, ਕਿੱਥੇ ਬੰਬ ਫਟ ਗਿਆ, ਪੁੱਠੀਆਂ ਚੀਜ਼ਾਂ ਹਨਾ, ਸਟ੍ਰੈਸਫੁਲ। ਉਹ ਦੋ ਚੀਜ਼ਾਂ ਤੁਹਾਨੂੰ ਇੰਨਾ ਜ਼ਿਆਦਾ ਸਟ੍ਰੈਸ ਮੋਡ 'ਚ ਲੈ ਜਾਂਦੀ ਹੈ ਕਿ ਤੁਹਾਨੂੰ ਨੀਂਦ ਨਹੀਂ ਆਉਂਦੀ। ਬੱਚਿਆਂ ਦੇ ਕੇਸ 'ਚ ਬਹੁਤ ਬੜਾ ਫੈਕਟਰ ਕੁਲਵੰਤ ਜੀ, ਲੇਟ ਖਾ ਕੇ ਬੈੱਡ 'ਚ ਜਾਣਾ ਇੱਕ ਬਹੁਤ ਬੜਾ ਰੀਜ਼ਨ ਹੈ ਨੀਂਦ ਨਹੀਂ ਆਉਂਦੀ। ਮੈंने ਐਕਸਪੈਰੀਮੈਂਟ ਕਰਿਆ ਕੁਲਵੰਤ ਜੀ, ਅਗਰ ਮੈਂ ਜਿੰਨਾ ਲੇਟ ਖਾ ਕੇ ਸੌਣਾ ਜਾਂ ਜਿੰਨਾ ਜ਼ਿਆਦਾ ਖਾ ਕੇ ਸੌਣਾ, ਮੇਰੀ ਨੀਂਦ ਦੀ ਕੁਆਲਿਟੀ ਉਨੀ ਗੰਦੀ ਹੈ। ਜਦੋਂ ਮੈਂ ਫਾਸਟਿੰਗ ਕਰਕੇ ਇੱਕ ਮੀਲ ਤੇ ਜਾਂ ਕਈ ਵਾਰੀ 2 ਦਿਨ ਨਹੀਂ ਖਾਂਦਾ, ਬੱਲੇ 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 ਇਹੋ ਜਿਹੀ ਨੀਂਦ ਆਉਂਦੀ ਨਾ, ਐਂ ਲੱਗਦਾ ਜਿਵੇਂ ਕਿਸੇ ਨੇ ਮੇਨ ਤਾਰਾਂ ਪੱਟਤੀਆਂ ਸੀਗੀਆਂ ਪੂਰੀ ਰਾਤ ਨੂੰ, ਤੇ ਕੋਈ ਪਤਾ ਹੀ ਨਹੀਂ ਲੱਗਿਆ ਕਿੱਥੇ ਹੋਇਆ, ਬਾਹਰ ਕੋਈ ਆ ਕੇ ਚਲਾ ਗਿਆ, ਸਵੇਰੇ ਸਵੇਰੇ ਦੁਬਾਰਾ ਸ਼ੂ ਲਾਇਆ, ਟਰਨ ਜਾ ਖੁੱਲ ਗਈ। ਨੀਂਦ ਤੁਹਾਡੀ ਜਿੰਨੀ ਸੋਲਿਡ ਹੈ ਕੁਲਵੰਤ ਜੀ, ਓਨੀ ਰਿਪੇਅਰ ਵਧੀਆ। ਤੁਹਾਡੀ ਐਂਟੀ ਏਜਿੰਗ ਦਾ ਰਾਜਾ ਹੈ ਨੀਂਦ। ਤਾਂ ਜਿਹੜੇ ਬੱਚੇ ਆ ਪੇਪਰਾਂ ਕਰਕੇ ਜਾਂ ਕੋਈ ਰੱਬ ਜਾਣੇ ਗੱਲਾਂ ਰਾਤ ਨੂੰ ਦੋਸਤਾਂ ਮਿੱਤਰਾਂ ਗੇਮਾਂ ਖੇਡਣ ਦੇ ਚੱਕਰ 'ਚ 3 ਵਜੇ ਸੋ ਰਹੇ ਹੈ, ਉਹ ਆਪਣੀ ਲਾਈਫ ਨੂੰ ਫਾਸਟ ਫਾਰਵਰਡ ਕਰ ਰਹੇ ਹੈ। ਫਾਸਟ ਫਾਰਵਰਡ ਸਮਝਦੇ ਹੋ? ਜਿਹੜਾ 20 ਸਾਲ ਦਾ ਹੋਣਾ ਚਾਹੀਦਾ ਉਹ 25 ਦਾ ਹੋ ਗਿਆ, ਜਿਹੜਾ 25 ਦਾ ਹੋਣਾ ਚਾਹੀਦਾ ਉਹ 37 ਦਾ ਹੀ ਹੋ ਗਿਆ, ਐਵੇਂ ਜਾ ਰਹੇ ਤੇਜ਼। ਤੇ ਇੱਕ ਬਹੁਤ ਸਿੰਪਲ ਜਿਹੀ ਗੱਲ ਹੈ ਕਿ ਦੌੜ ਦੇ ਵਿੱਚ ਨਾ ਇਹ ਨਹੀਂ ਭੁੱਲਣਾ ਦੌੜ ਕਿਸ ਚੀਜ਼ ਲਈ ਹੈ। ਹਰ ਇੱਕ ਬੰਦਾ ਨਾ ਕਰੀਅਰ ਦੇ ਪਿੱਛੇ ਇੰਨਾ ਦੌੜ 'ਚ ਹੈ ਨਾ, ਉਹ ਭੁੱਲ ਗਿਆ ਦੌੜ ਸੀ ਕਿਉਂ, ਤਾਂ ਕਿ ਲੇਟਰ ਇਨ ਲਾਈਫ ਤੁਸੀਂ ਇਹ ਲਾਈਫ ਨੂੰ ਇੰਜੋਏ ਕਰ ਸਕੋ। ਇਮੇਜਿਨ ਤੁਸੀਂ 20 ਸਾਲ ਦੀ ਉਮਰ ਤੋਂ ਦੌੜ 'ਚ ਭੱਜ ਰਹੇ ਹੋ, 55 ਸਾਲ ਤੇ ਰਿਟਾਇਰ ਹੋਏ, ਮਗਰ ਉਸ ਵਕਤ 5 ਬਿਮਾਰੀਆਂ ਲੱਗੀਆਂ ਹੋਈਆਂ ਤੇ ਡਾਕਟਰ ਕਹਿੰਦਾ ਇਹ ਏਅਰਪਲੇਨ ਤਾਂ ਸੋਚ ਵੀ ਨਹੀਂ ਸਕਦੇ ਤੁਸੀਂ, ਚਲੋ ਜੀ ਕਰ ਲਓ ਘਿਓ ਨੂੰ ਭਾਂਡਾ। ਤਾਂ ਮੇਰੇ ਦੋਸਤ ਮਿੱਤਰ ਇਹ ਸਾਰੇ ਜਿਹੜੇ ਹੈ ਨਾ ਜਿਹਨਾਂ ਗੱਲ ਕਰ ਰਹੇ ਹੈ, ਯੰਗ ਯੰਗ ਬੱਚਿਆਂ ਨੂੰ ਹਾਰਟ ਅਟੈਕ, ਬ੍ਰੇਨ ਹੈਮਰੇਜ ਜਾਂ ਫਿਰ ਨਸ ਫਟ ਜਾਂਦੀ ਹੈ, ਕਲੌਟ ਹੋ ਜਾਂਦਾ। ਕਿਉਂ? ਲਾਈਫ ਸਟਾਈਲ ਖਰਾਬ ਹੋ ਗਿਆ। ਨੀਂਦ ਇੱਕ ਇਹੀ ਚੀਜ਼ ਹੈ, ਪਤਾ ਨਹੀਂ ਕੀ ਕੀ ਫਿਕਸ ਕਰ ਦਿੰਦੀ ਹੈ। ਦੇਖੋ ਜਦ ਬੰਦਾ ਬਿਮਾਰ ਹੁੰਦਾ ਉਹਨੂੰ ਨੀਂਦ ਆਉਂਦੀ ਹੈ ਕੁਲਵੰਤ ਜੀ, ਸਿੰਪਲ ਜਿਹਾ ਲੌਜਿਕ ਹੈ। ਜਿੰਨਾ ਬੰਦਾ ਬਿਮਾਰ, ਕਈ ਵਾਰੀ 4-4 ਦਿਨ ਉੱਠਦਾ, ਕਿਉਂ? ਬਾਡੀ ਆਪਣੇ ਨੂੰ ਡੀਟੌਕਸ ਕਰਦੀ ਹੈ, ਰਿਪੇਅਰ ਰੀਬਿਲਡ ਕਰਦੀ ਹੈ, ਨਵੇਂ ਸੈੱਲ ਬਣਾਉਂਦੀ ਹੈ। ਉਹ ਭਾਈ ਜਦੋਂ ਲੋੜ ਹੈ ਤਾਂ ਸੋਣਾ ਚਾਹੀਦਾ। ਹਾਂ ਮੰਨਿਆ ਤੁਸੀਂ ਕਦੇ ਕਦਾਈ, ਮੇਰੇ ਨਾਲ ਵੀ ਹੁੰਦਾ ਕੁਲਵੰਤ ਜੀ, ਅਸੀਂ ਚਲੋ ਫਲਾਈਟਾਂ ਸੀ, ਇੱਕ ਦਿਹਾੜੀ ਪੂਰੀ ਨਿਕਲ ਗਈ, 2 ਦਿਹਾੜੀਆਂ ਨੀਂਦ ਬਹੁਤ ਘੱਟ ਲਈ, ਅਗਲੇ ਤੀਜੇ ਦਿਨ ਤਾਂ ਤੁਸੀਂ ਚੰਗਾ 12 ਘੰਟੇ ਸੋ ਕੇ ਨੀਂਦ ਪੂਰੀ ਕਰੋਗੇ ਨਾ। ਤਾਂ ਜਿਹੜੇ ਬੱਚੇ ਅੱਜ ਕੱਲ੍ਹ, ਇਹ ਮਾਪਿਆਂ ਤੇ ਬੱਚਿਆਂ ਨੂੰ ਦੋਨਾਂ ਨੂੰ ਮੈਸੇਜ ਹੈ, ਨੀਂਦ ਜ਼ਰੂਰੀ ਹੈ ਜੀ, ਐ ਨਹੀਂ ਬਣੀ ਹੋਈ। 7 ਘੰਟੇ ਤੱਕ ਘੱਟੋ ਘੱਟ ਤੁਹਾਨੂੰ ਅਗਰ ਕੋਸ਼ਿਸ਼ ਕਰੋ 11 ਵਜੇ ਤੋਂ ਜਾਂ 10:30 ਵਜੇ ਤੋਂ, ਆਮ ਬੰਦੇ ਲਈ 10 ਵਜੇ ਲਾਈਟ ਬੰਦ ਕਰ ਦੇਣੀ ਚਾਹੀਦੀ ਹੈ ਕੁਲਵੰਤ ਜੀ, 10:30 ਵਜੇ ਨੀਂਦ ਆਉਣੀ ਚਾਹੀਦੀ ਹੈ, ਫਿਰ ਉਸ ਤੋਂ ਬਾਅਦ 7 ਘੰਟੇ ਸੋਣਾ ਚਾਹੀਦਾ ਹੈ। ਹੁਣ ਕਈ ਲੋਕ ਰਿਲੀਜੀਅਸ ਰੀਜ਼ਨਸ ਕਰਕੇ ਸਵੇਰੇ 3:30 ਉੱਠ ਜਾਂਦੇ ਆ, ਉਹਦੇ 'ਚ ਮੈਂ ਤੁਹਾਡੀ ਸੈਂਟੀਮੈਂਟਸ ਨੂੰ ਪੂਰਾ ਸਮਝਦਾ, ਅੱਛਾ ਸੈਂਟੀਮੈਂਟ ਹੈ, ਮਗਰ ਸਿਹਤ ਨੂੰ ਵੀ ਤਾਂ ਕੁਛ ਚਾਹੀਦਾ।
ਜੀ 11, 12, 1, 2, 3 ਵਜੇ ਉੱਠ ਗਏ, 5 ਘੰਟੇ ਸੋਏ। ਤੇ ਜ਼ਿਆਦਾਤਰ ਇਹੋ ਜਿਹੇ ਲੋਕ ਕਰਦੇ ਹੁੰਦੇ 40 ਤੋਂ ਪਲੱਸ ਉਮਰ ਦੇ, ਉਹਨਾਂ ਦੀ ਬੋਡੀ ਨੂੰ ਨੀਂਦ ਹੈ ਲੋੜ। ਜਾਂ ਤਾਂ ਤੁਸੀਂ ਕਿਸ ਤਰੀਕੇ ਨਾਲ ਦਿਨ 'ਚ 2 ਘੰਟੇ ਸੋ ਕੇ ਉਹਨੂੰ ਮੇਕਅਪ ਕਰੋ ਜੀ, 7 ਘੰਟੇ ਦੀ ਨੀਂਦ ਤੁਹਾਨੂੰ ਚਾਹੀਦੀ ਹੈ। ਮੈਂ ਕੋਸ਼ਿਸ਼ ਕਰੂੰਗਾ 5:30 ਵਜੇ ਤੋਂ ਬਾਅਦ ਉੱਠ ਜਾਓ। ਬੱਚੇ ਮੈਂ ਵੀ ਖਰਾਬ ਕਰ ਦੇਣਾ ਕਈ ਕਈ ਸਾਈਕਲਿੰਗ ਦੇ ਚੱਕਰ ਅਸੀਂ ਵੀ 4:30 ਉੱਠ ਜਾਂਦੇ ਹਾਂ, ਮਗਰ ਫਿਰ ਮੈਂ ਦਿਨ 'ਚ 2 ਘੰਟੇ ਜਾਂ ਘੰਟਾ ਸੋ ਲੈਂਦਾ ਸੀ ਟੂ ਮੇਕਅਪ। ਜਿਹੜੀ ਸਲੀਪ ਹੈ ਨਾ, ਇਹ ਇੱਕੋ ਚੀਜ਼ ਹੈ ਜਿਹੜੇ ਆਪਣੇ ਪੈਰਾਸਿੰਪੈਥੈਟਿਕ ਗਲੈਂਡ ਦੇ ਜਿਹੜਾ ਉਹਦੇ ਨਾਲ ਨਹੀਂ ਜੁੜਿਆ ਹੋਇਆ, ਐਡਰੀਨਲ ਦੇ ਨਾਲ ਨਹੀਂ ਜੁੜਿਆ ਹੋਇਆ। ਐਡਰੀਨਲ ਸਿਰਫ ਔਨ ਹੁੰਦੇ, ਆਫ ਨਹੀਂ ਹੁੰਦੇ। ਸਲੀਪ ਉਹਨੂੰ ਆਫ ਕਰਨ ਦਾ ਜਾਦੂ ਰੱਖਦੀ ਹੈ, ਸਮਝੇ ਨਾ ਤੁਸੀਂ? ਆਪਣੀ ਸਰੀਰ ਕਹੇ ਜਾਏ ਇਹਨੂੰ ਔਨ ਕਰੀ ਜਾ ਸਕਦੇ ਹਾਂ, ਐਡਰੀਨਲਸ ਨੂੰ ਆਫ ਨਹੀਂ ਕਰ ਸਕਦੇ। ਇਹਨੂੰ ਆਫ ਕਰਨ ਦਾ ਤਰੀਕਾ ਮੇਨਲੀ ਪਹਿਲਾ ਤਰੀਕਾ ਹੈ ਨੀਂਦ, ਫਿਰ ਅਸ਼ਵਗੰਧਾ, ਲੰਬੀ ਸੈਰ, ਉਹ ਵੀ ਨੇ। ਤਾਂ ਜੇ ਤੁਸੀਂ ਚਾਹੁੰਦੇ ਹੋ ਭਿਅੰਕਰ ਬਿਮਾਰੀਆਂ, ਜਿਸ 'ਚ ਸਭ ਤੋਂ ਪਹਿਲਾਂ ਆਉਂਦਾ ਬਲੱਡ ਪ੍ਰੈਸ਼ਰ ਵੱਧ ਗਿਆ, ਫਿਰ ਆਉਂਦਾ ਲਿਵਰ ਫੈਟੀ ਹੋ ਗਿਆ, ਫਿਰ ਆਉਂਦਾ ਇਨਸੂਲਿਨ ਰੈਜ਼ਿਸਟੈਂਸ ਹੋ ਕੇ ਡਾਇਬੀਟੀਜ਼ ਹੋ ਗਈ, ਫਿਰ ਉਹ ਤੋਂ ਬਾਅਦ ਤਾਂ ਗਿਣਤੀ ਨਹੀਂ ਹੈਗੀ ਹੈ ਜਿੱਥੇ ਲਿਵਰ ਖਰਾਬ ਹੋਣ ਤੋਂ ਬਾਅਦ। ਜੇ ਤੁਸੀਂ ਚਾਹੁੰਦੇ ਬਿਮਾਰੀਆਂ ਤੁਹਾਨੂੰ ਲੱਗਣ ਤੋਂ ਅੜ ਜਾਣ, ਚੈੱਕ ਹੋ ਜਾਣ, ਹੌਲੀ ਹੋ ਜਾਣ, ਤੁਹਾਨੂੰ ਨੀਂਦ 7.5, 7, 8 ਘੰਟੇ ਘੱਟੋ ਘੱਟ ਕਰਨੀ ਚਾਹੀਦੀ ਹੈ। ਤੇ ਅਗਰ ਤੁਹਾਡੀ ਨੀਂਦ ਕਦੇ ਖਰਾਬ ਹੋ ਜੇ ਨਾ, ਤਾਂ ਅਗਲੇ ਦਿਨ ਜਾਂ ਉਸ ਤੋਂ ਕੁਝ ਦਿਨਾਂ ਬਾਅਦ ਜਦੋਂ ਵੀ ਉਹਨੂੰ ਪੂਰਾ ਕਰਨਾ ਬਣਦਾ, it is very very ਆਪਣੀ ਬਾਡੀ ਲਈ ਐਸੈਂਸ਼ੀਅਲ ਹੈ ਜੀ ਨੀਂਦ। ਬਿਨਾਂ ਸੋਏ ਬੰਦਾ ਕੁਝ ਦਿਨ ਤੋਂ ਬਾਅਦ ਮਰ ਜਾਂਦਾ। ਅਗਰ ਬੰਦਾ ਹੈ ਨਾ ਕੋਈ ਅਗਰ ਕਿੰਨੇ ਕੁ ਦਿਨ ਦਾ ਕੋਈ ਇਹਦੇ ਉੱਪਰ ਵੀ ਰਿਸਰਚ ਹੈ ਕਿ ਕਿੰਨੇ ਦਿਨ ਰਹਿ ਸਕਦਾ ਬੰਦਾ। ਹੁਣ ਕਈਆਂ ਨੂੰ insomnia ਹੋ ਜਾਂਦਾ ਕੁਲਵੰਤ ਜੀ, ਉਹ ਬਿਮਾਰੀ ਹੈ ਉਹ, ਉਹਨਾਂ ਨੂੰ ਰਾਤ ਨੂੰ ਮੂੰਹ ਤੇ ਮਾਸਕ ਜਿਹਾ ਲਾ ਕੇ ਸੌਣਾ ਪੈਂਦਾ। ਡਿਫਰੈਂਟ ਰੀਜ਼ਨਸ ਹੈ। ਮੈਂ ਉਹਨਾਂ ਨੂੰ ਕਹੂੰਗਾ ਵਿਟਾਮਿਨ ਈ, ਤੇ ਉਹਨਾਂ ਨਾਲ ਦੀ ਨਾਲ ਮੈਂ ਕਹੂੰਗਾ ਆਪਣਾ ਲਿਵਰ ਤੰਦਰੁਸਤ ਕਰੋ ਤੇ ਅਸ਼ਵਗੰਧਾ ਲੈਣਾ ਸ਼ੁਰੂ ਕਰੋ। ਕਿਉਂ? ਲਿਵਰ ਦਾ ਬੜਾ ਸੋਹਣਾ ਕਨੈਕਸ਼ਨ ਹੈ। ਤੁਹਾਨੂੰ ਪਤਾ ਕੁਲਵੰਤ ਜੀ, ਕਈ ਲੋਕਾਂ ਨੂੰ ਰਾਤ ਨੂੰ ਆਪਣੇ ਸਿਰਹਾਣੇ ਬ੍ਰੈਡ ਦਾ ਪੀਸ ਤੇ ਗਲਾਸ ਦੁੱਧ ਦਾ ਰੱਖ ਕੇ ਸੌਣਾ ਪੈਂਦਾ। ਜਿਨ੍ਹਾਂ ਨੂੰ ਹਾਈਪੋਗਲਾਈਸੀਮੀਆ ਹੁੰਦਾ, ਉਹ ਰਾਤ ਨੂੰ ਉੱਠਦੇ ਹੱਬੜ ਕੇ ਭੁੱਖੇ, ਉਹਨਾਂ ਦੀ ਸ਼ੂਗਰ ਗਿਰ ਗਈ, ਉਹਨਾਂ ਨੂੰ ਕੁਝ ਖਾ ਕੇ ਫਿਰ ਸੌਣਾ ਪੈਂਦਾ। ਹਾਈਪੋਗਲਾਈਸੀਮੀਆ ਕੀ ਹੁੰਦਾ ਕੁਲਵੰਤ ਜੀ? ਆਪਾਂ ਨੂੰ ਪਤਾ ਹੈ, fatty liver, liver glucose hold ਨਹੀਂ ਕਰ ਪਾ ਰਿਹਾ, ਗਲੂਕਾਗਨ। ਤਾਂ ਉਹ ਕਿਉਂ ਨਹੀਂ ਹੋਲਡ ਕਰ ਪਾ ਰਿਹਾ? ਲਿਵਰ ਫੈਟੀ ਹੈ। ਤਾਂ ਆਪਣੇ ਲਿਵਰ ਨੂੰ ਤੰਦਰੁਸਤ ਕਰਨਾ ਹੈ ਉਸ ਕੇਸ 'ਚ। ਕਈ ਲੋਕਾਂ ਨੂੰ ਸਵੇਰੇ ਸਵੇਰੇ 3-4 ਵਜੇ ਜਾਗ ਖੁੱਲਦੀ ਇੱਕ ਵਾਰੀ, ਫਿਰ ਦੁਬਾਰਾ ਨੀਂਦ ਆਉਂਦੀ ਹੈ। ਉਸ ਕੇਸ 'ਚ ਵੀ ਗਲੂਕੋਜ਼ ਦਾ ਰੌਲਾ ਹੈ, ਉਹਨਾਂ ਦੀ ਚੀਨੀ ਘਟ ਰਹੀ ਹੈ, ਤਾਂ ਇੱਕ ਵਾਰੀ ਘਟ ਕੇ ਫਿਰ ਠੀਕ ਹੁੰਦੀ ਹੈ। ਉਹਨਾਂ ਨੂੰ ਵੀ ਮੈਂ ਲਿਵਰ ਤੰਦਰੁਸਤ ਕਰਨ ਨੂੰ ਕਹੂੰਗਾ। ਹੁਣ ਇੱਕ ਕੇਸ ਸਪੈਸ਼ਲ ਹੈ ਕੁਲਵੰਤ ਜੀ, ਜਿਹਦੀ ਨੀਂਦ ਤਾਂ ਬਹੁਤ ਵਧੀਆ, ਮਗਰ ਉਹਨੂੰ ਪਿਸ਼ਾਬ ਆਉਣ ਕਰਕੇ ਉੱਠਣਾ ਪੈਂਦਾ, ਫਿਰ ਨੀਂਦ ਖਰਾਬ ਹੋ ਜਾਂਦੀ ਹੈ। ਇਹਨੂੰ ਅਸੀਂ ਕਹਿੰਦੇ ਹਾਂ ਫ੍ਰੀਕੁਐਂਟ ਯੂਰੀਨੇਸ਼ਨ। ਪ੍ਰੀ ਡਾਇਬੀਟੀਜ਼ ਦਾ ਸਾਈਨ ਹੁੰਦਾ ਹੈ, ਜਾਂ ਤਾਂ ਉਹ ਬੰਦਾ ਡਾਇਬੀਟਿਕ ਹੈ ਜਾਂ ਪ੍ਰੀ ਡਾਇਬੀਟੀਜ਼ ਹੈ ਉਹਨੂੰ। ਇਸ ਕੇਸ 'ਚ ਤੁਹਾਨੂੰ ਸਭ ਤੋਂ ਪਹਿਲਾਂ ਸਮਝਣਾ ਹੈ ਕਿ ਤੁਹਾਡੀ ਨੀਂਦ ਦੀ ਪ੍ਰੋਬਲਮ ਨਹੀਂ ਹੈ, ਤੁਹਾਡਾ ਬਲੈਡਰ ਕੰਟਰੋਲ ਅੱਛਾ ਨਹੀਂ ਰਿਹਾ ਕਿਉਂਕਿ ਤੁਹਾਡੇ ਐਡਰੀਨਲਸ ਅੱਛੇ ਨਹੀਂ ਹੈ। ਹੁਣ ਕਰਨਾ ਕੀ ਹੈ? ਪੈਨਕ੍ਰੀਆਸ ਤੇ ਲਿਵਰ ਦੋਨੋਂ ਤੰਦਰੁਸਤ ਕਰਨੇ ਹੈ। ਮੈਂ ਇਹ ਬੰਦੇ ਨੂੰ ਬਰਬਰਿਨ ਖਾਣ ਨੂੰ ਕਹੂੰਗਾ। ਇਹਨੂੰ ਮੈਂ 4 ਵਜੇ ਤੋਂ ਬਾਅਦ ਟੀ ਕਾਫੀ ਬਿਲਕੁਲ ਨਹੀਂ ਪੀਣ ਦਊਂਗਾ।
Milk thistle, fatty liver, potassium citrate ਤੇ ਨਿਊਟ੍ਰੀਸ਼ਨਲ ਈਸਟ ਦਊਂਗਾ ਇਹਨਾਂ ਨੂੰ ਮੈਂ। ਕਿਉਂ? ਕਿਉਂਕਿ ਇਹਨਾਂ ਦੀ ਪ੍ਰੀ ਡਾਇਬੈਟਿਕ ਹੋਣ ਕਰਕੇ ਇਨਸੂਲਿਨ ਰੈਜ਼ਿਸਟੈਂਸ ਇਹੋ ਜਿਹੀ ਸਟੇਜ ਤੇ ਪਹੁੰਚ ਗਈ ਹੈ ਕਿ ਇਹਨਾਂ ਨੂੰ ਰਾਤ ਨੂੰ ਫ੍ਰੀਕੁਐਂਟ ਯੂਰੀਨੇਸ਼ਨ ਹੋ ਰਹੀ ਹੈ। ਤੇ ਇਹਨਾਂ ਨੂੰ ਮੈਂ ਇੱਕ ਚੀਜ਼ ਕਹੂੰਗਾ, ਇਹ ਆਪਣੀ ਤਿੰਨ ਚੀਜ਼ਾਂ, ਤਿੰਨ ਤਰੀਕੇ ਦੀ ਸ਼ੂਗਰ ਟੈਸਟ ਕਰਾਉਣ: ਫਾਸਟਿੰਗ, ਖਾਣਾ ਖਾਣ ਤੋਂ 3 ਘੰਟੇ ਬਾਅਦ ਤੇ HbA1c। ਇਹ ਤਿੰਨਾਂ ਤੋਂ ਡਿਟਰਮਿਨ ਹੋਏਗਾ ਕਿ ਪ੍ਰੀ ਡਾਇਬੈਟਿਕ ਕਿਹੜੀ ਸਟੇਜ ਤੇ ਹੈ। ਕਈ ਲੋਕਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਹਨਾਂ ਨੂੰ ਬਲੱਡ ਸ਼ੂਗਰ ਹੈ ਤੇ ਰਾਤ ਨੂੰ ਬਹੁਤ ਪਿਸ਼ਾਬ ਆਉਂਦਾ ਉਹਨਾਂ ਨੂੰ, ਉਹ ਬਾਅਦ ਚ ਹੀ ਪਤਾ ਲੱਗਦਾ ਸ਼ੂਗਰ ਬਹੁਤ ਹੀ ਸ਼ੂਟ ਕਰ ਗਈ। ਉਹ ਮਾੜਾ ਗੱਲ ਹੈ, ਕਿਉਂਕਿ ਕੀ ਹੋਇਆ ਫਿਰ ਉਹਨਾਂ ਨੂੰ ਇਨਸੂਲਿਨ ਤੇ ਜਾਣਾ ਪੈਂਦਾ ਹੈ। ਤਾਂ ਆਪਾਂ ਅਗਰ ਜਿੰਨੀ ਪਹਿਲਾਂ ਫੜ ਲਾਂਗੇ, ਉਨੀ ਜਲਦੀ ਆਪਾਂ ਇਹਨੂੰ ਹੈਂਡਲ ਕਰ ਲਾਂਗੇ। ਤਾਂ ਡਿਫਰੈਂਟ ਕੇਸਿਸ ਨੇ। ਹੁਣ ਦੇਖੋ ਕੁਲਵੰਤ ਜੀ, ਲੈਟਸ ਸੇ ਆਪਾਂ ਨੂੰ ਕਈ ਵਾਰ ਨਾ ਰਾਤ ਨੂੰ, ਸ਼ਾਮ ਨੂੰ ਕੋਈ ਬੰਦਾ ਗਲਤ ਦੀ ਖਬਰ ਦੇ ਦਿੰਦਾ, ਲੈਟਸ ਸੇ ਕਿ ਕਿਤੇ ਕੋਈ ਮਿਸਹੈਪ ਹੋ ਗਈ, ਆਪਾਂ ਨੂੰ ਉਧਰ ਰਾਤ ਨੂੰ ਨੀਂਦ ਨਹੀਂ ਆਉਂਦੀ। ਕਿਉਂ? ਸਟ੍ਰੈਸ। ਹੁਣ ਕਈ ਲੋਕੀ 24 ਘੰਟੇ ਸਟ੍ਰੈਸ 'ਚ ਨੇ, ਉਹਨਾਂ ਨੂੰ ਅਸ਼ਵਗੰਧਾ, stress buster, nutritional yeast, potassium citrate ਤੇ ਘੰਟੇ ਘੰਟੇ ਦੀ ਵਾਕ ਸਵੇਰੇ ਸ਼ਾਮ ਡੇਲੀ ਹੈ ਜੀ। ਕਿਉਂਕਿ ਅਗਰ ਉਹਨਾਂ ਨੇ ਠੀਕ ਨਾ ਕਰਿਆ, ਡਾਕਟਰ ਉਹਨਾਂ ਨੂੰ ਸਟ੍ਰੈਸ ਦੀ ਗੋਲੀ ਤੇ ਜਾਂ ਨੀਂਦ ਦੀ ਗੋਲੀ ਤੇ ਲਾ ਦੇਗਾ, ਜਿਹਦਾ ਕੋਈ ਤੋੜ ਨਹੀਂ ਹੈ। ਐਂਡ 'ਚ ਉਹਨੂੰ ਛਡਾਉਣ ਲਈ ਨਸ਼ਾ ਛਡਾਓ ਕੇਂਦਰ ਵਾਂਗੂ ਕਰਨਾ ਪੈਂਦਾ ਕੰਮ। ਜਿਨ੍ਹਾਂ ਨੂੰ ਨਸ਼ੇ ਦੀ ਗੋਲੀ ਦੀ ਆਦਤ ਪੈਂਦੀ ਹੈ ਨਾ, ਨੀਂਦ ਦੀ ਗੋਲੀ ਤੇ ਸਟ੍ਰੈਸ ਦੀ ਗੋਲੀ ਰੀਹੈਬਿਲਿਟੇਸ਼ਨ ਸੈਂਟਰ 'ਤੇ ਜਾ ਕੇ ਛੱਡਣੀ ਪੈਂਦੀ ਕਈ ਲੋਕਾਂ ਨੂੰ। ਕਿਉਂ? ਲੱਗ ਗਏ, ਪੱਕੇ ਹੀ ਲੱਗ ਗਏ। ਆਪਾਂ ਉੱਥੇ ਨਹੀਂ ਪਹੁੰਚਣਾ, ਆਪਾਂ ਪਹਿਲੇ ਤੰਦਰੁਸਤ ਕਰ ਲਾਂਗੇ ਆਪਣੇ ਆਪ ਨੂੰ। ਆਪਾਂ ਨੇ ਕੁਝ ਚੀਜ਼ਾਂ ਧਿਆਨ ਰੱਖਣਾ ਤੇ ਐ ਨਹੀਂ ਹੈ, ਜੇ ਤੁਸੀਂ ਇਹ ਦਿੱਕਤਾਂ ਤੋਂ ਪਰੇਸ਼ਾਨ ਹੋ, ਇੱਕ ਤਰੀਕਾ ਹੈ, ਮੈਂ ਇੱਕ ਦੋ ਸਕੀਮਾਂ ਦੱਸ ਦਿੰਦਾ ਕੁਲਵੰਤ ਜੀ, ਦੋਨੋਂ ਪਤਾ ਹੋਣੀ ਚਾਹੀਦੀਆਂ। ਇੱਕ ਚੀਜ਼ ਸਿਖਾ ਦਿੰਦੇ ਹਾਂ ਜਿਹਦੇ ਨਾਲ ਤੁਸੀਂ ਅਗਰ ਤੁਸੀਂ ਬੈੱਡ 'ਚ ਪਏ ਹੋ ਤੇ ਤੁਹਾਨੂੰ ਨੀਂਦ ਨਹੀਂ ਆ ਰਹੀ ਤੇ ਤੁਹਾਨੂੰ ਭੇਡਾਂ ਚੱਲ ਰਹੀ ਹੈ ਦਿਮਾਗ 'ਚ, ਤਾਂ ਕੀ ਕਰਨਾ ਹੈ? ਬਹੁਤ ਸਿੰਪਲ ਜਿਹਾ ਤਰੀਕਾ ਕੁਲਵੰਤ ਜੀ। ਆਪਣੀ ਬਾਡੀ 'ਚ ਜਦੋਂ ਆਪਾਂ ਤੇਜ਼ ਤੇਜ਼ ਸਾਹ ਲੈਂਦੇ ਹਾਂ ਤਾਂ ਆਪਾਂ ਸਟ੍ਰੈਸ ਮੋਡ 'ਚ ਹਾਂ। ਜਦੋਂ ਆਪਾਂ ਬਹੁਤ ਹੌਲੀ ਸਾਹ ਲੈਂਦੇ ਹਾਂ ਤੇ ਬਹੁਤ ਹੌਲੀ ਸਾਹ ਛੱਡਦੇ ਹਾਂ, ਤਦ ਆਪਾਂ ਰੈਸਟ ਐਂਡ ਡਾਈਜੈਸਟ 'ਚ। ਤਾਂ ਆਪਾਂ ਆਪਣੇ ਬਾਡੀ ਦੇ ਜਿਹੜਾ ਔਨ ਮੋਡ ਹੈ, ਇਹਨੂੰ ਆਫ ਕਰਨ ਦਾ ਇੱਕ ਤਰੀਕਾ ਹੈ। ਤੁਸੀਂ ਬੈੱਡ 'ਚ ਪਏ, ਮੂੰਹ ਬੰਦ ਕਰ ਲੈਣਾ। ਅੱਛਾ, ਪਹਿਲੀ ਗੱਲ ਯਾਦ ਰੱਖਣਾ, ਮੂੰਹ ਤੋਂ ਸਾਹ ਤਾਂ ਵੈਸੇ ਹੀ ਲੈਣਾ ਚਾਹੀਦਾ। ਤੁਸੀਂ ਨੱਕ ਨਾਲ ਰਾਹੀਂ ਸਾਹ ਲੈਣਾ, ਪੂਰੀ ਲੰਗਸ ਖਾਲੀ ਕਰ ਦੇਣੀ ਹੈ, ਹੌਲੀ ਹੌਲੀ, ਜਿੰਨਾ ਹੌਲੀ, 4 ਸਕਿੰਟ 5 ਸਕਿੰਟ ਚ ਸਾਹ ਛੱਡਣਾ ਨੱਕ ਰਾਹੀਂ, ਫਿਰ ਬਹੁਤ ਹੌਲੀ ਸਾਹ ਲੈਣਾ ਨੱਕ ਰਾਹੀਂ। ਕੋਸ਼ਿਸ਼ ਕਰਨੀ 3 ਸਕਿੰਟ ਤੋਂ ਵੱਧ ਹੋਏ, 4 5। ਤੁਹਾਨੇ ਇਹ ਕਰੀ ਜਾਣਾ। ਕੁਲਵੰਤ ਜੀ, ਪੰਜਵੀਂ ਸੱਤਵੀਂ ਤੋਂ ਬਾਅਦ ਯਾਦ ਵੀ ਨਹੀਂ ਰਹੂਗਾ, ਸਵੇਰੇ ਯਾਦ ਆਊਗਾ ਕਿ ਓਹੋ, ਰਾਤ ਮੈਂ ਐਕਸਰਸਾਈਜ਼ ਕਰਦੇ ਸੋ ਗਿਆ। ਇਹ ਤੁਹਾਡੇ ਪੈਰਾਸਿੰਪੈਥੈਟਿਕ ਗਲੈਂਡ ਨੂੰ ਸਟਿਮੂਲੇਟ ਕਰਦਾ, ਜਿਹੜਾ ਤੁਹਾਨੂੰ ਕੀ ਲਿਆਂਦਾ? ਨੀਂਦ। ਉਹ ਕੀ ਹੈ? Rest and digest. ਬਹੁਤ ਸਿੰਪਲ ਜਿਹੀ ਐਕਸਰਸਾਈਜ਼ ਹੈ। ਮੂੰਹ ਬੰਦ।
ਬਹੁਤ ਹੌਲੀ ਸਾਹ ਲਿੱਤਾ, ਬਹੁਤ ਹੌਲੀ ਸਾਹ ਛੱਡਿਆ। ਅੱਛਾ, ਲੰਗਸ ਨਾਲ ਨਹੀਂ ਸਾਹ ਲੈਣਾ, ਢਿੱਡ ਨਾਲ ਸਾਹ ਲੈਣਾ। ਤੁਹਾਨੂੰ ਪਤਾ ਦੋ ਤਰੀਕੇ ਨਾਲ ਸਾਹ ਲੈ ਸਕਦੇ ਹੋ ਤੁਸੀਂ, ਇੱਕ ਛਾਤੀ ਨਾਲ, ਇੱਕ ਨੀਚੇ ਡਾਇਫਰਾਮ ਹੁੰਦੀ ਹੈ, ਉਹਦੇ ਨਾਲ ਸਾਹ ਡੂੰਘਾ ਜਾਂਦਾ। ਕਰਕੇ ਦੇਖਿਓ ਐਕਸਪੈਰੀਮੈਂਟ, ਲੋਕਾਂ ਨੂੰ ਹੀ ਨਹੀਂ ਪਤਾ। ਇਹ ਜਿਹੜੇ ਲੋਕੀ ਗਾਣੇ ਹੈ ਜਾਂ ਇੰਸਟਰੂਮੈਂਟ ਵਜਾਉਂਦੇ ਆ, ਉਹਨਾਂ ਨੂੰ ਇਹ ਪ੍ਰੈਕਟਿਸ ਕਰਾਈ ਜਾਂਦੀ ਹੈ ਕਿ ਢਿੱਡ ਨਾਲ ਸਾਹ ਲੈਣਾ ਸਿੱਖੋ। ਇੱਕ ਡਾਇਫਰਾਮ ਹੁੰਦੀ ਹੈ, ਅਗਰ ਉਹ ਖੁੱਲੇਗੀ ਤਾਂ ਸਾਹ ਡੂੰਘਾ ਜਾਂਦਾ ਹੈ। ਡੂੰਘਾ ਸਾਹ ਮਤਲਬ ਬੈਟਰ ਆਕਸੀਜਨ। ਇਹ ਪਹਿਲਾ ਤਰੀਕਾ ਹੈ। ਦੂਜਾ ਤਰੀਕਾ ਕੁਲਵੰਤ ਜੀ, ਇੱਕ ਮਸਾਜ ਹੈ ਜਿਹੜੀ ਮੈਂ ਸਿਖਾਈ ਹੋਈ ਹੈ, ਹਨਾ, ਉਹਨੂੰ ਅਸੀਂ ਕਹਿੰਦੇ ਸਟ੍ਰੈਸ ਮਸਾਜ। ਤੁਸੀਂ ਚਾਹੁੰਦੇ ਹੋ ਇਸੀ ਵੀਡੀਓ 'ਚ ਦੱਸ ਦਈਏ ਕਿ ਆਪਾਂ ਉਹਦੇ ਉੱਪਰ ਦੁਬਾਰਾ ਵੀਡੀਓ ਬਣਾ ਲਈਏ ਇਸ ਚੈਨਲ ਲਈ?
ਉਹ ਦੁਬਾਰਾ ਬਣਾ ਲਾਂਗੇ, ਉਹ ਦੁਬਾਰਾ ਬਣਾ ਹਾਂਜੀ
ਲੰਬੀ ਹੋ ਜਾਏਗੀ, ਲੰਬੀ ਹੋ ਜਾਏਗੀ। ਸਟ੍ਰੈਸ ਮਸਾਜ ਦੀ ਵੀਡੀਓ ਸਾਡੀ ਅਗਲੀ ਵੀਡੀਓ ਜਾਂ ਉਸ ਤੋਂ ਅਗਲੀ ਵੀਡੀਓ 'ਚ ਉਹ ਦੇ ਦਾਂਗੇ। ਉਹ ਇੱਕ ਮਸਾਜ ਹੈ, ਤੁਸੀਂ ਢਿੱਡ ਦੇ ਆਲੇ ਦੁਆਲੇ ਕਰ ਸਕਦੇ ਹੋ, ਕਰਦੇ ਕਰਦੇ ਨੀਂਦ ਆਉਂਦੀ ਹੈ। ਮਗਰ ਇਹ ਤੁਸੀਂ ਅੱਜ ਰਾਤ ਤੋਂ ਕਰਕੇ ਦੇਖ ਸਕਦੇ ਹੋ। ਜਿਹੜੇ ਲੋਕਾਂ ਨੂੰ ਪੈਨਿਕ ਅਟੈਕ ਹੁੰਦੇ ਆ ਨਾ, ਜਿਹਨਾਂ ਨੂੰ ਐਂਗਜ਼ਾਇਟੀ ਦਾ ਦੌਰਾ ਪੈਂਦਾ, ਉਹ ਵੀ ਇਹ ਕਰ ਸਕਦੇ ਆ। ਹੌਲੀ ਹੌਲੀ ਸਾਹ ਛੱਡ ਕੇ ਹੌਲੀ ਹੌਲੀ ਸਾਹ ਲੈਣ, 5 ਤੋਂ 7 ਵਾਰ ਪੈਨਿਕ ਅਟੈਕ ਨਾਲ ਦੀ ਨਾਲ ਸ਼ਾਂਤ। ਤਾਂ ਜਿਹਨਾਂ ਨੂੰ ਉਹ ਹੁੰਦਾ ਜਾਂ ਜਿਹਨਾਂ ਨੂੰ ਨੀਂਦ ਨਹੀਂ ਆਉਂਦੀ, ਇੱਕ ਯੂਜ਼ ਕਰਕੇ ਦੇਖਿਓ ਪਲੀਜ਼ ਜੀ।
ਜੀ ਰਵਿੰਦਰ ਜੀ, ਤੇ ਨੀਂਦ ਜਿਹੜੀ ਡਿਸਟਰਬ ਹੁੰਦੀ ਹੈ ਉਹਦੇ ਵਿੱਚ ਭਾਰ ਵੀ ਵੱਧਦਾ ਹੈ, ਦਿਲ ਦੀ ਬਿਮਾਰੀ ਵੀ ਆਉਂਦੀ ਹੈ, ਡਿਮੈਂਸ਼ੀਆ ਵੀ ਹੁੰਦਾ ਹੈ ਉਹਨਾਂ ਨੂੰ।
ਜੀ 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 ਦੇਖੋ ਕੁਲਵੰਤ ਜੀ, ਨੀਂਦ ਗਈ ਤਾਂ ਸਟ੍ਰੈਸ ਵੱਧ ਗਿਆ। ਸਟ੍ਰੈਸ ਵਧਣ ਨਾਲ ਕੀ ਕੀ ਹੋਏਗਾ? ਸਭ ਤੋਂ ਪਹਿਲਾਂ ਬ੍ਰੇਨ ਸੈਲਸ ਮਰਨਗੇ, ਕਿਉਂਕਿ ਸੋਏ ਨਹੀਂ।
ਹੂੰ ਹੂੰ
ਬ੍ਰੇਨ ਸੈਲਸ ਮਰਨ ਨਾਲ ਕੀ ਹੁੰਦਾ? ਯਾਦਦਾਸ਼ਤ ਜਾਂਦੀ ਹੈ ਹੌਲੀ ਹੌਲੀ ਹੌਲੀ, ਪਹਿਲਾਂ ਸ਼ਾਰਟ ਟਰਮ ਮੈਮਰੀ, ਫਿਰ ਉਸ ਤੋਂ ਵੀ।
ਹੂੰ ਹੂੰ
ਭਾਰ ਕਿਉਂ ਵੱਧਦਾ? ਜਦ ਬੰਦਾ ਸੋਇਆ ਨਹੀਂ, ਉਹਦਾ ਡੋਪਾਮਾਈਨ ਨਹੀਂ ਬਣੇਗਾ, ਉਹਦਾ ਸੈਰੋਟੋਨਿਨ ਨਹੀਂ ਬਣੇਗਾ, ਉਹ ਬੰਦਾ ਕਿੱਥੋਂ ਫਿਰ ਉਹ ਖੁਸ਼ੀ ਕਿਵੇਂ ਭਾਲਦਾ?
ਹੂੰ
ਖਾ ਕੇ। ਤੁਸੀਂ ਆਪ ਦੇਖਿਓ, ਕਿਸੇ ਦਿਨ 2 ਵਜੇ ਤੱਕ ਸੋਈਏ ਨਾ, ਤੁਹਾਨੂੰ ਦੁਬਾਰਾ ਭੁੱਖ ਲੱਗ ਜਾਏਗੀ, <laughs> ਤਾਂ ਉਹ ਹੋਰ ਖਾਏਗਾ।
ਹੂੰ।
ਤਾਂ ਕਈ ਬਿਮਾਰੀਆਂ ਨੀਂਦ ਨਾ ਆਉਣ ਕਰਕੇ ਸ਼ੁਰੂ ਹੋਣੀਆਂ, ਫਿਰ ਉਹ ਵੱਧ ਜਾਂਦੀਆਂ ਜੀ।
ਤੇ ਵਿਟਾਮਿਨ ਡੀ ਦਾ ਨੀਂਦ ਦੇ ਨਾਲ ਕੀ ਰੋਲ ਹੁੰਦਾ? ਕਿਉਂਕਿ ਵਿਟਾਮਿਨ ਡੀ ਵੀ ਜਿਹੜਾ ਹੈਗਾ ਉਹ ਉਨੀਂਦਰੇ ਦਾ ਇੱਕ ਕਾਰਨ ਬਣਦਾ।
ਕੁਲਵੰਤ ਜੀ, ਹੁਣ ਇਸ 'ਚ ਬੜੀ ਇੰਟਰਸਟਿੰਗ ਚੀਜ਼ ਹੈ। ਅਗਰ ਤੁਸੀਂ ਜਿਸ ਸੌਣ ਤੋਂ ਪਹਿਲਾਂ ਵਿਟਾਮਿਨ ਡੀ ਲੈ ਲਓਗੇ, ਤੁਹਾਨੂੰ ਨੀਂਦ ਨਹੀਂ ਆਊਗੀ।
ਹੂੰ
ਮਗਰ ਜੇ ਤੁਸੀਂ ਵਿਟਾਮਿਨ ਡੀ ਲਓ, ਤੁਹਾਨੂੰ ਤਾਂ ਵੀ ਨੀਂਦ ਨਹੀਂ ਆਉਂਦੀ।
ਹੂੰ
ਇੰਟਰਸਟਿੰਗ, ਵਿਟਾਮਿਨ ਡੀ ਅਗਰ ਤੁਸੀਂ ਸੱਚੀਓ ਸਟੱਡੀ ਕਰੋ, ਉਹ ਬਿਲਕੁਲ ਇੱਕ ਹਾਰਮੋਨ ਵਰਗਾ ਹੈ, ਕੋਰਟੀਸੋਲ ਹਾਰਮੋਨ ਵਰਗਾ। ਹੁਣ ਉਹ ਹਾਰਮੋਨ ਵੀ ਕਹਿ ਸਕਦੇ ਹਾਂ ਵਿਟਾਮਿਨ ਡੀ ਨੂੰ। ਹੁਣ ਕੋਰਟੀਸੋਲ ਆਪਾਂ ਨੂੰ ਔਨ ਕਰਦਾ ਹੈ, ਮਗਰ ਜੇ ਤੁਹਾਡਾ ਵਿਟਾਮਿਨ ਡੀ ਲੋ ਹੈ, ਤੁਹਾਨੂੰ ਡਿਪਰੈਸ਼ਨ ਦੀ ਸ਼ਿਕਾਇਤ ਹੋ ਜਾਂਦੀ ਹੈ, ਤੁਹਾਨੂੰ ਸਟ੍ਰੈਸ ਦੀ ਪ੍ਰੋਬਲਮ ਆਉਂਦੀ ਹੈ। ਤਾਂ ਵਿਟਾਮਿਨ ਡੀ ਲੈਣ ਨਾਲ ਤੁਹਾਡਾ ਕੋਰਟੀਸੋਲ ਸਹੀ ਰਹਿੰਦਾ ਦਿਨ ਦੇ ਵਿੱਚ, ਤਾਂ ਕਿ ਤੁਸੀਂ ਰਾਤ ਨੂੰ ਬਿਲਕੁਲ ਸਹੀ ਆਰਾਮ ਨਾਲ ਸੋ ਸਕੋ। ਮੈਂ ਵੈਸੇ ਰਾਤ ਨੂੰ ਵੀ ਵਿਟਾਮਿਨ D3 ਲਿੱਤਾ ਹੋਇਆ, ਮੈਨੂੰ ਨਹੀਂ ਫਰਕ ਪੈਂਦਾ, ਮਗਰ ਜਿਨ੍ਹਾਂ ਨੂੰ ਨੀਂਦ ਦੀ ਪ੍ਰੋਬਲਮ ਹੈ, ਉਹਨਾਂ ਨੂੰ ਰਾਤ ਨੂੰ ਵਿਟਾਮਿਨ D3 late, ਜਿਵੇਂ ਸੌਣ ਤੋਂ ਪਹਿਲਾਂ ਲੈਣਾ ਚਾਹੀਦਾ। ਤਾਂ ਜੇ ਤੁਸੀਂ ਡੇਲੀ 10,000 IU plus 10,000 ਤੋਂ 16,000 IU ਲੈ ਰਹੇ ਹੋ ਵਿਟਾਮਿਨ D3, ਹੈ ਨਾ, ਦਿਨ 'ਚ, ਇੱਕ ਨਾਰਮਲ ਬੰਦਾ ਜਿਹਨੂੰ D3 ਦੀ ਪ੍ਰੋਬਲਮ ਨਹੀਂ ਹੈ, ਉਹ ਹੈਲਪਫੁਲ ਹੈ ਨੀਂਦ ਲਿਆਉਣ ਲਈ ਰਾਤ ਨੂੰ। ਇੱਕ ਹੋਰ ਵਿਟਾਮਿਨ ਹੈ ਕੁਲਵੰਤ ਜੀ, ਜਿਹਦੇ ਨਾਲ ਮਾਰਵਲਸ ਰਿਜ਼ਲਟਸ ਆਉਂਦੇ ਹੈ, ਜ਼ਿੰਕ। ਇਹ ਵਿਟਾਮਿਨ ਨਹੀਂ, ਮਿਨਰਲ ਹੈ।
ਜ਼ਿੰਕ ਲੈਣ ਨਾਲ ਨੀਂਦ ਦੀ ਕੁਆਲਿਟੀ ਇਹੀ ਜਿਹੀ ਹੁੰਦੀ ਹੈ ਨਾ, ਲੋਕੀ ਹੈਰਾਨ ਹੋ ਜਾਂਦੇ ਆ। ਮੇਰੇ ਮਦਰ ਨੂੰ ਮੈਂ ਦਿੱਤਾ ਹੋਇਆ ਜੀ, ਉਹ ਹੈਰਾਨ ਹੁੰਦੇ ਆ। ਉਹ ਵਿਟਾਮਿਨ ਆਪਣਾ ਸੁਪਰ ਕੈਲ D3 daily ਲੈਣੇ ਨੀਂਦ ਬੱਲੇ ਬੱਲੇ ਕਰਾਉਣ ਲਈ। ਤਾਂ ਸੁਪਰ ਕੈਲ D3 ਤਿੰਨੋਂ ਚੀਜ਼ਾਂ ਨੇ, ਐਕਚੁਅਲੀ ਚਾਰੋਂ ਚੀਜ਼ਾਂ ਨੇ ਨੀਂਦ ਲਿਆਉਣ 'ਚ ਹੈਲਪ ਕਰਦੀਆਂ। D3, zinc, calcium, magnesium, ਇਹ ਚਾਰ ਚੀਜ਼ਾਂ ਨੀਂਦ ਲਿਆਉਣ 'ਚ ਬਹੁਤ ਹੈਲਪ ਕਰਦੀਆਂ। ਮੈਗਨੀਸ਼ੀਅਮ ਰਿਲੈਕਸ ਕਰਦਾ, ਕੈਲਸ਼ੀਅਮ ਰਿਲੈਕਸ ਕਰਦਾ, ਜ਼ਿੰਕ ਨੀਂਦ ਲਿਆਉਂਦਾ, ਹਨਾ। ਤਾਂ K2 ਸਿਰਫ ਇੱਕ ਉਸ ਜਿਹੜਾ ਨੀਂਦ 'ਚ ਨਹੀਂ, ਬਾਕੀ ਉਹ ਕੈਲਸ਼ੀਅਮ ਨੂੰ ਟਰਾਂਸਪੋਰਟ ਹੈਲਪ ਕਰਦਾ। ਤਾਂ ਸੁਪਰ ਕੈਲ D3 ਲੈਣ ਨਾਲ ਅਸੀਂ ਦੇਖਿਆ ਨੀਂਦ ਦੀ ਕੁਆਲਿਟੀ ਬਹੁਤ ਵਧੀਆ ਹੁੰਦੀ ਹੈ ਜੀ।
ਜੀ, ਤੇ ਵਿਟਾਮਿਨ ਡੀ ਦੀ ਕਮੀ ਦੇ ਕਾਰਨ ਮੈਲਾਟੋਨਿਨ ਜਿਹੜਾ ਉਹ ਬਣਨਾ ਵੀ ਘਟ ਜਾਂਦਾ ਹੈਗਾ ਤੇ ਉਹਦੇ ਕਰਕੇ ਵੀ ਇਹ ਨੀਂਦ ਜਿਹੜੀ ਆ ਉਹ ਬੰਦੇ ਦੇ ਅੰਦਰੋਂ ਖਤਮ ਹੋ ਜਾਂਦੀ ਹੈ।
ਜੀ।
ਤੇ ਬਹੁਤ ਸ਼ਾਨਦਾਰ ਜਾਣਕਾਰੀ ਦਿੱਤੀ ਹੈ ਜੀ। ਤੇ ਹੁਣ ਸਭ ਤੋਂ ਵੱਡੀ ਗੱਲ ਕਿ ਨੀਂਦ ਲਿਆਉਣ ਦਾ ਕੋਈ ਇੱਕ ਟਿਪ ਜਿਹੜਾ ਤੁਰੰਤ ਨੀਂਦ ਆ ਜਾਵੇ। ਹੈਲੋ,
ਕਿ ਤੁਸੀਂ ਆਪਣੇ ਮੂੰਹ ਨਾਲ ਸਾਹ ਲੈਣਾ, ਨੱਕ ਨਾਲ ਸਾਹ ਲੈਣਾ।
ਰਿਪੀਟ ਕਰ ਦਿਓ। ਹਾਂਜੀ, ਇਸ ਗੱਲ ਨੂੰ ਰਿਪੀਟ ਕਰ ਦਿਓ।
ਉਹ ਟਿਪ ਬਹੁਤ ਸਿੰਪਲ ਹੈ ਜੀ ਕਿ ਮੂੰਹ ਨਾਲ ਸਾਹ ਲੈਣਾ, ਸੌਰੀ ਮੂੰਹ ਨਾਲ ਸਾਹ ਨਹੀਂ ਲੈਣਾ, ਦਿਨ 'ਚ ਵੀ ਕੋਸ਼ਿਸ਼ ਕਰਨੀ ਹੈ ਮੂੰਹ ਬੰਦ ਰੱਖਣਾ, ਨੱਕ ਨਾਲ ਸਾਹ ਲੈਣਾ। ਦੂਜੀ ਚੀਜ਼, ਸਾਹ ਹੌਲੀ ਲੈਣਾ ਤੇ ਹੌਲੀ ਛੱਡਣਾ, ਤੇ ਟੀਵੀ ਦੇਖ ਕੇ, ਸਪੈਸ਼ਲੀ ਟੀਵੀ ਜਾਂ ਸਕਰੀਨ ਦੇਖ ਕੇ ਬੈੱਡ 'ਚ ਨਹੀਂ ਜਾਣਾ। ਤੇ ਤੁਹਾਡੇ ਕਮਰੇ 'ਚ ਲਾਈਟਾਂ, ਅਗਰ ਤੁਹਾਨੂੰ ਨੀਂਦ ਦੀ ਪ੍ਰੋਬਲਮ ਹੈ, ਤੁਹਾਡੇ ਕਮਰੇ 'ਚ ਕੋਈ ਲਾਈਟ ਨਾ ਹੋਏ ਤਾਂ ਬੈਸਟ ਹੈ, ਉਹਦੇ ਨਾਲ ਨੀਂਦ ਜਲਦੀ ਆਉਂਦੀ ਹੈ ਜੀ।
ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ। ਹੁਣ ਜਾਂਦੇ ਜਾਂਦੇ ਆਪਣੇ ਨੰਬਰ ਤੇ ਆਪਣੀ ਡਿਟੇਲ ਦੇ ਦਿਓ ਤਾਂ ਕਿ ਜਿਹੜੇ ਜਿਹੜੇ ਪ੍ਰੋਡਕਟ ਤੁਸੀਂ ਬੋਲੇ ਨੇ, ਜੇ ਕੋਈ ਮੰਗਵਾਉਣਾ ਚਾਹੁੰਦਾ ਜਾਂ ਤੁਹਾਡੇ ਕੋਲੋਂ ਕੋਚ ਟ੍ਰੇਨਿੰਗ ਪ੍ਰੋਗਰਾਮ ਜਾਂ ਕੋਚਿੰਗ ਲੈਣਾ ਚਾਹੁੰਦਾ, ਹੈਲਥ ਕੋਚਿੰਗ, ਤਾਂ ਉਹ ਲੈ ਸਕਦਾ।
ਜੀ ਕੁਲਵੰਤ ਜੀ, ਮੈਂ ਲੋਕਾਂ ਨੂੰ ਮਿਲਣਾ ਚਾਹੁੰਦਾ ਅੱਜ ਕੱਲ੍ਹ। ਮੇਰਾ ਸਭ ਤੋਂ ਬੜਾ ਗੋਲ ਅੱਜ ਕੱਲ੍ਹ ਲੋਕਾਂ ਨੂੰ ਮਿਲਣਾ। ਤਾਂ ਜੇ ਤੁਸੀਂ ਮੈਨੂੰ ਮਿਲਣਾ ਚਾਹੁੰਦੇ ਹੋ, ਪਲੀਜ਼ ਮੇਰੇ ਸਟਾਫ ਨਾਲ ਜਾਂ ਮੇਰੇ ਨਾਲ ਗੱਲ ਕਰੋ। ਜੇ ਪੈਸੇ ਦੀ ਦਿੱਕਤ ਹੈ, don't worry, ਮਗਰ ਮੈਨੂੰ ਮਿਲੋ ਇੱਕ ਵਾਰੀ, ਮੈਂ ਤੁਹਾਨੂੰ ਮਿਲਣਾ ਚਾਹੁੰਦਾ ਕਿਉਂਕਿ ਮੈਂ ਕੁਛ ਨਾ ਕੁਛ ਮਦਦ ਤਾਂ ਕਰ ਦੂੰਗਾ ਤੁਹਾਡੀ। ਜੇ ਤੁਸੀਂ ਮਿਲਣਾ ਚਾਹੁੰਦੇ ਹੋ ਜਾਂ ਸਾਡਾ ਪ੍ਰੋਗਰਾਮ ਲੈਣਾ ਚਾਹੁੰਦੇ ਹੋ, ਹੈਲਥ ਕੋਚਿੰਗ ਲੈਣਾ ਚਾਹੁੰਦੇ ਹੋ, ਕੋਚ ਬਣਨਾ ਚਾਹੁੰਦੇ ਹੋ, ਪਰਸਨਲੀ ਟ੍ਰੇਨ ਹੋਣਾ ਚਾਹੁੰਦੇ ਹੋ, ਤਾਂ ਨੰਬਰ ਨੋਟ ਕਰ ਲਓ 8287014166, 8287014166। ਦੂਜਾ ਨੰਬਰ ਹੈ 8595754090, 8595754090। ਤੀਜਾ ਨੰਬਰ ਹੈ 7986112118, 7986112118। ਤੇ ਲਾਸਟ, ਜੇ ਤੁਸੀਂ ਮੇਰੇ ਨਾਲ ਕੋਈ WhatsApp ਤੇ ਮੈਸੇਜ ਕਰਕੇ ਗੱਲ ਪੁੱਛਣਾ ਜਾਂ ਦੱਸਣਾ ਚਾਹੁੰਦੇ ਹੋ, ਤੁਸੀਂ ਮੈਨੂੰ WhatsApp ਤੇ ਨੰਬਰ ਤੇ 9888475000, 9884875000 ਤੇ WhatsApp ਕਰ ਸਕਦੇ ਹੋ ਜੀ।
9888575000 ਤੇ ਤੁਸੀਂ WhatsApp ਕਰ ਸਕਦੇ ਹੋ ਤੇ ਇਸ ਜਿਹੜੇ ਨੰਬਰ ਪਹਿਲਾਂ ਬੋਲੇ ਇਹਨਾਂ ਦੇ ਉੱਤੇ ਫੋਨ ਕਰਕੇ ਤੁਸੀਂ ਰਵਿੰਦਰ ਸਿੰਘ ਜੀ ਤੋਂ ਅਪਾਇੰਟਮੈਂਟ ਲੈ ਕੇ ਇਹਨਾਂ ਨਾਲ ਮਿਲ ਵੀ ਸਕਦੇ ਹੋ। ਤਾਂ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ ਤੁਹਾਡਾ। ਧੰਨਵਾਦ।
Most welcome ਜੀ।
ਅਗਲੀ ਵਾਰ ਆਪਾਂ ਮਸਾਜ ਦੇ ਉੱਤੇ ਵੀ ਵੀਡੀਓ ਬਣਾ ਲਾਂਗੇ, ਨੀਂਦ ਲਿਆਉਣ ਦੀ ਮਸਾਜ ਜਿਹੜੀ ਹੈ।
ਤੋ ਰਵਿੰਦਰ ਸਿੰਘ ਜੀ ਤੋਂ ਆਪਾਂ ਨੇ ਜਾਣਿਆ ਕਿਸ ਤਰੀਕੇ ਦੇ ਨਾਲ ਉਨੀਂਦਰਾ ਰੋਗ ਜਿਹੜਾ ਅਸੀਂ ਬਿਨਾਂ ਦਵਾਈ ਤੋਂ ਵੀ ਕਵਰ ਕਰ ਸਕਦੇ ਹਾਂ, ਨੀਂਦ ਜੇ ਤੁਰੰਤ ਲੈਣੀ ਹੈ ਉਹ ਕਿਵੇਂ ਲੈਣੀ ਹੈ, ਨੀਂਦ ਨਾ ਆਉਣ ਕਰਕੇ ਕਿੱਦਾਂ ਡਾਇਬਟੀਜ਼, ਮੋਟਾਪਾ, ਡਿਮੈਂਸ਼ੀਆ, ਹਾਈ ਬਲੱਡ ਪ੍ਰੈਸ਼ਰ ਤੇ ਹੋਰ ਬਹੁਤ ਸਾਰੇ ਰੋਗ ਜਿਹੜੇ ਨੇ ਇਹ ਕਿਸ ਤਰੀਕੇ ਦੇ ਨਾਲ ਸਾਡੀ ਬਾਡੀ ਦੇ ਉੱਤੇ ਅੰਦਰ ਅਟੈਕ ਕਰਦੇ ਨੇ ਤੇ ਸਾਨੂੰ ਉਹਦੇ ਨਾਲ ਨੁਕਸਾਨ ਹੁੰਦਾ। ਸੋ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ, ਤੇ ਜੇ ਪਸੰਦ ਆਈ ਹੈ ਤੇ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਕੋਈ ਪੈਸਾ ਨਹੀਂ ਲੱਗਣਾ। ਤੇ ਜੇਕਰ ਆਪਾਂ ਕਿਸੇ ਉਨੀਂਦਰੇ ਬੰਦੇ ਨੂੰ ਨੀਂਦ ਲਿਆਉਣ ਦਾ ਕੋਈ ਇੱਕ ਤਰੀਕਾ ਵੀ ਦੱਸ ਸਕੇ ਤੇ ਜੇ ਉਹਨੂੰ ਉਹਦੇ ਪੱਲੇ ਪੈ ਗਿਆ ਤਾਂ ਇੱਕ ਪੁੰਨ ਵਾਲਾ ਕੰਮ ਹੋਏਗਾ। ਤੇ ਪੁੰਨ ਕਰਨ ਲਈ ਲੋਕੀ ਪਤਾ ਨਹੀਂ ਕਿਹੜੇ ਕਿਹੜੇ ਜਗ੍ਹਾ ਦੇ ਉੱਤੇ ਦਾਨ ਪੁੰਨ ਕਰਨ ਜਾਂਦੇ ਨੇ, ਗੁਰਦੁਆਰਿਆਂ 'ਚ ਜਾਂਦੇ ਨੇ, ਮੰਦਰਾਂ 'ਚ ਜਾਂਦੇ ਨੇ, ਪਤਾ ਨਹੀਂ ਕਿੱਥੇ ਕਿੱਥੇ ਜਾਂਦੇ ਨੇ। ਪਰ ਇਸ ਵੀਡੀਓ ਨੂੰ ਜੇਕਰ ਤੁਸੀਂ ਸ਼ੇਅਰ ਕਰਦੇ ਹੋ ਤੇ ਜੇਕਰ ਕਿਸੇ ਰੋਗੀ ਨੂੰ ਉਹਦੇ ਰੋਗ ਦਾ ਹੱਲ ਕਰ ਦੱਸ ਦਈਏ ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ NEW LIFE HERBAL, ਸਾਡੇ ਫੇਸਬੁੱਕ ਪੇਜ NEW LIFE HERBAL, ਦੋਨਾਂ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫੇਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ।